Real Fact News ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਪ੍ਰਦੀਪ ਢਿੱਲੋਂ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ, ਪਿਆਰ ਭਰੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਚਾਇਤੀ ਚੋਣਾਂ ਦਾ ਸਮਾਂ ਚੱਲ ਰਿਹਾ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਜਿਹੜਾ ਦੌਰ ਹੈ, ਪੂਰਾ ਸਰਗਰਮ ਹੈ। ਔਰ ਜੇ ਅੱਜ ਦੀ ਗੱਲ ਕੀਤੀ ਜਾਵੇ, ਅੱਜ ਅਸੀਂ ਪਹੁੰਚੇ ਹਾਂ ਗਦਰੀ ਬਾਬਿਆਂ ਦੀ ਧਰਤੀ, ਲਾਲਾ ਲਾਜਪਤ ਰਾਏ ਜੀ ਦੀ ਜਨਮ ਭੂਮੀ, ਇਤਿਹਾਸਕ ਨਗਰ, ਇਤਿਹਾਸਕ ਪਿੰਡ ਢੁੱਡੀਕੇ। ਔਰ ਢੁੱਡੀਕੇ ਦੇ ਵਿੱਚ ਅੱਜ ਮੇਰੇ ਨਾਲ ਮੌਜੂਦ ਨੇ ਪਿੰਡ ਢੁੱਡੀਕੇ ਤੋਂ ਸਰਪੰਚੀ ਦੇ ਉਮੀਦਵਾਰ, ਪੜ੍ਹੇ ਲਿਖੇ ਨੌਜਵਾਨ ਦਰਸ਼ਪ੍ਰੀਤ ਸਿੰਘ ਜੀ, ਜਿਹੜੇ ਇਸ ਵਾਰ ਸਰਪੰਚੀ ਦੀ ਚੋਣ ਲੜ ਰਹੇ ਆ। ਤੇ ਆਓ ਆਪਾਂ ਪਹਿਲਾਂ ਸਵਾਗਤ ਕਰਦੇ ਹਾਂ ਉਹਨਾਂ ਦਾ ਤੇ ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ, ਪਿੰਡ ਢੁੱਡੀਕੇ ਨੂੰ ਲੈ ਕੇ ਉਹਨਾਂ ਦਾ ਕੀ ਵਿਜ਼ਨ ਹੈ। ਸਭ ਤੋਂ ਪਹਿਲਾਂ ਦਰਸ਼ਪ੍ਰੀਤ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ ਜਿਹੜਾ ਤੁਸੀਂ ਇੱਥੇ ਪਹੁੰਚੇ ਆ ਤੇ ਪਿੰਡ ਦੀ ਗੱਲਬਾਤ ਸੁਣਨ ਲਈ ਪਹੁੰਚੇ ਆ। ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ ਜੀ।
ਜੀ, ਸਭ ਤੋਂ ਪਹਿਲਾਂ ਕਿਹਾ ਜਾਂਦਾ ਕਿ ਪੰਚਾਇਤੀ ਚੋਣਾਂ, ਆਪਾਂ ਅਕਸਰ ਗੱਲਾਂ ਕਰਦੇ ਹਾਂ ਕਿ ਜਦੋਂ ਸਿਆਸਤ ਦੀ ਗੱਲ ਤੁਰਦੀ ਹੈ ਤਾਂ ਉਹ ਸਰਪੰਚੀ ਤੋਂ ਸ਼ੁਰੂ ਹੁੰਦੀ ਹੈ, ਪੰਚਾਇਤੀ ਤੋਂ ਸ਼ੁਰੂ ਹੁੰਦੀ ਹੈ ਸਿਆਸਤ, ਫਿਰ ਅਗਲੇ ਜਿਹੜੇ ਪੜਾਅ ਆ ਉਹ ਐਮਪੀ ਤੱਕ, ਪ੍ਰਧਾਨ ਮੰਤਰੀ ਤੱਕ ਜਾਂਦੇ ਆ। ਸਰਪੰਚੀ ਬਹੁਤ ਇੰਪੋਰਟੈਂਟ ਅਹੁਦਾ ਹੈ ਜੇ ਦੇਖਿਆ ਜਾਵੇ ਤਾਂ। ਜੇ ਸਰਪੰਚ ਆਪਣੀ ਤਾਕਤ ਪਹਿਚਾਣੇ ਤਾਂ ਬਹੁਤ ਪਾਵਰਾਂ ਨੇ। ਤੇ ਅੱਜ ਦਾ ਜਿਹੜਾ ਸਮਾਂ ਹੈ ਉਹ ਇਹ ਕਹਿੰਦਾ ਹੈ ਕਿ ਪਿੰਡਾਂ ਦੇ ਸਰਪੰਚ ਪੜ੍ਹੇ ਲਿਖੇ ਤੇ ਯੂਥ ਨੂੰ ਅੱਗੇ ਆਉਣਾ ਚਾਹੀਦਾ ਹੈ ਤੇ ਪੜ੍ਹੇ ਲਿਖੇ ਹੋਣੇ ਚਾਹੀਦੇ ਆ। ਮੈਂ ਸਭ ਤੋਂ ਪਹਿਲਾਂ ਜਾਣਨਾ ਚਾਹੂੰਗਾ ਕਿ ਦਰਸ਼ਪ੍ਰੀਤ, ਤੁਹਾਡੀ ਕੁਆਲੀਫਿਕੇਸ਼ਨ ਦੀ ਜੇ ਗੱਲ ਕੀਤੀ ਜਾਵੇ, ਪੜ੍ਹਾਈ ਲਿਖਾਈ ਦੀ, ਤਾਂ ਕਿੰਨਾ ਕੁ ਪੜ੍ਹੇ ਹੋ?
ਮੇਰੀ ਕੁਆਲੀਫਿਕੇਸ਼ਨ ਜੀ, ਮੈਂ ਬੀਏ ਕੀਤੀ ਹੋਈ ਆ ਜੀ। ਤੇ ਬਾਕੀ ਜਿਹੜੀ ਤੁਸੀਂ ਗੱਲ ਕਹੀ ਆ ਵੀ ਪਿੰਡ ਦੇ ਆਪਣੇ ਸਰਪੰਚ ਆ ਜਾਂ ਪੰਚਾਇਤ ਆ, ਪੜ੍ਹੀ ਲਿਖੀ ਹੋਣੀ ਚਾਹੀਦੀ ਆ, ਇਹ ਗੱਲ ਕਿਸੇ ਹੱਦ ਤੱਕ ਠੀਕ ਵੀ ਆ, ਪਰ ਮੈਂ ਇਹ ਚੀਜ਼ ਦੇ ਵਿੱਚ ਬਲੀਵ ਕਰਦਾ ਬਈ ਪਿੰਡ ਦਾ ਸਰਪੰਚ ਜਾਂ ਪਿੰਡ ਦੀ ਪੰਚਾਇਤ ਪੜ੍ਹੇ ਲਿਖੇ ਹੋਣ ਦੇ ਨਾਲ ਨਾਲ ਉਦਮੀ ਹੋਣੀ ਚਾਹੀਦੀ।
ਉਦਮੀ ਹੋਣੀ ਚਾਹੀਦੀ ਹੈ, ਬਿਲਕੁਲ।
ਕਿਉਂਕਿ ਇਹ ਕੰਮ ਆ ਸਾਰੇ ਉਦਮ ਨਾਲ ਹੁੰਦੇ ਆ ਜੀ।
ਬਿਲਕੁਲ।
ਤੇ ਉਦਮ ਤੋਂ ਹਾਂਜੀ,
ਕੱਲੀ ਪੜ੍ਹਾਈ ਲਿਖਾਈ ਵੀ ਨਹੀਂ ਕਰਦੀ। ਪੜ੍ਹਾਈ ਲਿਖਾਈ ਦੇ ਨਾਲ ਤੁਹਾਡੇ 'ਚ ਅੰਦਰੋਂ ਜਜ਼ਬਾ ਹੋਣਾ ਚਾਹੀਦਾ, ਉਦਮੀ ਹੋਣਾ, ਬਿਲਕੁਲ ਸਹੀ।
ਸਾਡੇ ਬਜ਼ੁਰਗ, ਸਾਡੇ ਪਿੰਡ ਦਾ ਇਤਿਹਾਸ ਰਿਹਾ ਵੀ ਸਾਡੇ ਬਜ਼ੁਰਗ ਸਰਪੰਚ ਸੀਗੇ ਜਿਹੜੇ, ਉਹ ਘੱਟ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਸਾਡੇ ਪਿੰਡ ਦਾ ਵਿਕਾਸ ਬਹੁਤ ਸੁਚੱਜੇ ਢੰਗ ਨਾਲ ਕੀਤਾ। ਤੇ ਇਸ ਕਰਕੇ ਇਹ ਗੱਲ ਕਿਤੇ ਨਾ ਕਿਤੇ ਝੂਠੀ ਪੈ ਜਾਂਦੀ ਆ ਵੀ ਪੜ੍ਹੇ ਲਿਖੇ ਹੋਣਾ ਵੀ ਜ਼ਰੂਰੀ ਆ, ਪਰ ਜੇ ਤੁਹਾਡੇ 'ਚ ਉਦਮ ਦੀ ਘਾਟ ਆ ਤਾਂ ਫੇਰ ਨਹੀਂ ਕੁਛ ਵੀ ਹੋ ਸਕਦਾ।
ਤੁਹਾਡੀ ਕੁਆਲੀਫਿਕੇਸ਼ਨ ਕੋਈ ਮਾਇਨੇ ਨਹੀਂ ਰੱਖਦੀ।
ਕੋਈ ਮਾਇਨੇ ਨਹੀਂ ਰੱਖਦੀ। ਤੇ ਬਾਕੀ ਐਜੂਕੇਸ਼ਨ ਦੇ ਪ੍ਰਤੀ ਮੇਰੀ ਨਿੱਜੀ ਰਾਏ ਇਹ ਆ ਬਈ ਜਿਹੜੀਆਂ ਆਪਾਂ ਡਿਗਰੀਆਂ ਕਰਦੇ ਆ, ਵੀ ਇਹ ਸਿਰਫ ਡਿਗਰੀਆਂ ਨੰਬਰ ਆ ਇਹ। ਜੇ ਐਜੂਕੇਸ਼ਨ ਦੀ ਗੱਲ ਕਰੀਏ, ਐਜੂਕੇਸ਼ਨ ਤਾਂ ਸਾਰੀ ਉਮਰ ਜੇ ਆਪਾਂ ਲੈਂਦੇ ਰਹੀਏ ਤਾਂ ਉਹ ਆਪਾਂ ਨੇ ਘਾਟ ਹੀ ਘੱਟ ਹੀ ਘੱਟ ਆ। ਹੁਣ ਮੰਨ ਕੇ ਚੱਲੋ, ਜੇ ਮੈਂ ਕਹਿੰਦਾ ਵੀ ਮੇਰੀ BA ਕੀਤੀ ਆ ਤੇ ਬਈ ਮੇਰੀ ਡਿਗਰੀ ਕੀਤੀ ਆ ਜਾਂ ਕਿਸੇ ਦੀ MA ਕੀਤੀ ਆ ਜਾਂ ਕਿਸੇ ਦੀ PhD ਕੀਤੀ ਆ, ਕੋਈ ਵੀ ਡਿਗਰੀ ਕੀਤੀ ਆ, ਤੇ ਉਹ ਜੇ ਅੱਜ ਦਾ ਜਿਹੜਾ ਨਵਾਂ ਯੁੱਗ ਆ ਰਿਹਾ, AI ਦਾ ਆ ਰਿਹਾ ਵਾ, AI ਦੇ ਮੂਹਰੇ ਸਾਰੇ ਫੇਲ ਆ ਉਹ।
ਬਿਲਕੁਲ।
ਠੀਕ ਆ ਜੀ। AI ਦੇ ਮੂਹਰੇ ਉਹ ਸਾਰੇ। ਫੇਰ ਇਹੀ ਗੱਲ ਆ ਵੀ ਜੇ ਆਪਾਂ ਆਪਦੇ ਆਪ ਨੂੰ ਐਜੂਕੇਟ ਕਹਾਉਣਾ ਤਾਂ ਆਪਾਂ ਨੂੰ ਜ਼ਮਾਨੇ ਦੇ ਨਾਲ ਨਾਲ ਹੀ ਚੱਲਣਾ ਪੈਣਾ।
ਚੱਲਣਾ ਪੈਣਾ।
ਬਈ ਜ਼ਮਾਨੇ ਦੀ ਨਵੀਂ ਐਜੂਕੇਸ਼ਨ ਕਿਹੜੀ ਆ, ਬਈ ਆਉਣ ਵਾਲੇ ਟਾਈਮ ਦੀ ਨਵੀਂ ਐਜੂਕੇਸ਼ਨ ਕਿਹੜੀ ਆ। ਤੇ ਮੈਂ ਹਮੇਸ਼ਾ ਇੰਟਰਸਟ ਰੱਖਦਾ ਵੀ ਹੁਣ ਜੇ ਮੰਨ ਕੇ ਚੱਲੋ ਬਈ AI ਦਾ ਜ਼ਮਾਨਾ ਆ ਰਿਹਾ ਤੇ AI ਬਾਰੇ ਮੈਨੂੰ ਪਤਾ ਹੋਵੇ,
ਤਕਨੀਕੀ ਯੁੱਗ ਯਾਨੀ ਅੱਜ ਦੀ ਜਿਹੜੀ ਲੋੜ ਹੈ।
ਹਾਂਜੀ, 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 AI ਬਾਰੇ ਮੈਨੂੰ ਪਤਾ ਹੋਵੇ ਤੇ ਮੈਂ ਉਹਨੂੰ ਆਪਦੇ ਪਿੰਡ ਲਈ ਜਾਂ ਆਪਦੇ ਕੰਮਾਂ ਧੰਦਿਆਂ ਲਈ ਕਿਵੇਂ ਵਰਤ ਸਕਦਾ।
ਕੰਮਾਂ ਧੰਦਿਆਂ ਲਈ ਵਰਤ ਸਕਦਾ। ਬਾਕੀ ਦੂਜੀ ਗੱਲ, ਇੱਕ ਸਿਆਣਿਆਂ ਦੀ ਕਹਾਵਤ ਹੈ, ਕਹਿੰਦੇ ਕਿ ਕਈ ਵਾਰ ਤੁਹਾਨੂੰ ਕਿਤਾਬਾਂ ਉਹ ਚੀਜ਼ ਨਹੀਂ ਸਿਖਾ ਪਾਉਂਦੀਆਂ ਜਿਹੜੇ ਜ਼ਿੰਦਗੀ ਦੇ ਥਪੇੜੇ ਆ ਤੁਹਾਡੇ, ਜਿਹੜੀ ਜ਼ਿੰਦਗੀ ਦੀਆਂ ਕਠਿਨਾਈਆਂ ਹੈ, ਜਦੋਂ ਤੁਸੀਂ ਦੁਨੀਆ 'ਚ ਵਿਚਰਦੇ ਆ, ਉਹ ਜਿਹੜਾ ਐਕਸਪੀਰੀਅੰਸ ਹੈ ਤੁਹਾਡਾ, ਉਹ ਤੁਹਾਨੂੰ ਬਹੁਤ ਕੁਝ ਸਿਖਾ ਜਾਂਦਾ ਹੈ।
ਉਹੀ ਗੱਲਾਂ ਦੇ ਵਿੱਚੋਂ ਹੀ ਮੈਂ ਗੱਲ ਕਰਦਾ ਸੀ ਵੀ ਸਾਡੇ ਬਜ਼ੁਰਗਾਂ ਨੇ ਬਈ ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਇਤਿਹਾਸਿਕ ਪਿੰਡ ਢੁੱਡੀਕੇ, ਸਾਡਾ ਪਿੰਡ ਕੋਈ ਜਾਣ ਪਹਿਚਾਣ ਦਾ ਮੁਹਤਾਜ ਨਹੀਂਗਾ।
ਬਿਲਕੁਲ।
ਸਾਡੇ ਪਿੰਡ ਦੇ ਗਦਰੀ ਬਾਬਿਆਂ ਨੇ, ਸਾਡੇ ਪਿੰਡ ਦੇ ਸ਼ਹੀਦਾਂ ਨੇ, ਲਾਲਾ ਲਾਜਪਤ ਰਾਏ ਜੀ ਨੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਮੋਹਰੀ ਭੂਮਿਕਾ ਨਿਭਾਈ ਹੈ।
ਬਿਲਕੁਲ।
ਤੇ ਸਾਡੇ ਜਿਹੜੇ ਬਜ਼ੁਰਗ ਸਰਪੰਚ ਸੀਗੇ ਨਾ, ਸਾਡੇ ਜਿਹੜੇ ਪੁਰਾਣੇ ਸਰਪੰਚ ਸੀਗੇ ਨਾ, ਉਹ ਜੇ ਪੰਜਾਬ ਗਵਰਨਮੈਂਟ ਉਹਨਾਂ ਦੀ ਗੱਲ ਨਹੀਂ ਸੁਣਦੀ ਸੀ, ਉਹ ਦਿੱਲੀ ਦੀ ਹਿੱਕ 'ਚ ਵੱਜਦੇ ਸੀਗੇ ਤੇ ਉੱਥੇ ਜਾ ਕੇ ਉਹਨਾਂ ਨੂੰ ਕਹਿੰਦੇ ਸੀ ਵੀ ਹਾਂ ਭਾਈ, ਬਈ ਅਸੀਂ ਉਹ ਪਿੰਡ ਤੋਂ ਆਏ ਆ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ ਤੇ ਸਾਡੇ ਪਿੰਡ ਨੂੰ ਆਹ ਆਹ ਚੀਜ਼ਾਂ ਚਾਹੀਦੀਆਂ। ਤੇ ਸਾਡੇ ਪਿੰਡ ਦੇ ਵਿੱਚ ਮੈਂ ਕਹਿੰਦਾ ਬਈ ਅੱਜ ਤੋਂ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਉਸ ਟਾਈਮ ਤੋਂ ਲੈ ਕੇ ਲਾਲ ਬਹਾਦਰ ਸ਼ਾਸਤਰੀ ਜੀ ਸਾਡੇ ਪਿੰਡ ਆਏ ਆ, ਬਿਲਕੁਲ। ਪ੍ਰਧਾਨ ਮੰਤਰੀ ਜੀ।
ਬਿਲਕੁਲ।
ਪਿੱਛੇ ਜਿਹੇ ਆਪਣੇ ਮੋਦੀ ਜੀ ਦਾ ਵੀ ਬਣਿਆ ਸੀ ਪ੍ਰੋਗਰਾਮ, ਪਰ ਕੈਂਸਲ ਹੋ ਗਿਆ, ਠੀਕ ਆ ਜੀ। ਇਹ ਸਾਰੀਆਂ ਗੱਲਾਂ ਉਹ ਸਾਡੇ ਬਜ਼ੁਰਗ ਜਾਣੂ ਸੀ, ਉਹ ਚਾਹੇ ਘੱਟ ਪੜ੍ਹੇ ਲਿਖੇ ਸੀ, ਪਰ ਉਹਨਾਂ ਨੇ ਆਪਦੇ ਉਦਮ ਸਦਕਾ ਸਾਡੇ ਪਿੰਡ ਦੇ ਵਿੱਚ ਕਾਲਜ ਲਿਆਂਦਾ, ਸਾਡੇ ਪਿੰਡ ਦੇ ਵਿੱਚ ਹਸਪਤਾਲ ਲਿਆਂਦਾ, ਸਾਡੇ ਪਿੰਡ ਦੇ ਵਿੱਚ ਵਾਟਰ ਵਰਕਸ ਪਹਿਲਿਆਂ ਸਮਿਆਂ ਦਾ ਆਇਆ ਹੋਇਆ ਵਾ, ਸਾਡੇ ਪਿੰਡ ਦੇ ਵਿੱਚ ਆਪਣਾ ਵਾਟਰ, ਘਰ ਘਰ ਤੱਕ ਪਾਣੀ ਪਹੁੰਚਾਇਆ, ਉਹ ਸਾਡੇ ਬਜ਼ੁਰਗਾਂ ਦੀ ਦੇਣ ਆ।
ਪੰਜਾਬ ਦੇ ਵਿਕਸਿਤ ਪਿੰਡਾਂ ਚੋਂ ਗਿਣਿਆ ਜਾਂਦਾ ਸੀ ਉਸ ਸਮੇਂ 'ਚ
ਹਾਂਜੀ, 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 ਹਾਂਜੀ। ਤੇ ਨੇੜੇ ਤੇੜੇ ਦੇ ਪਿੰਡ ਵੀ ਇਸ ਗੱਲ ਦੀ ਇੱਕ ਉਹ ਮੰਨਦੇ ਆ ਬਈ ਇਹ ਵੀ ਢੁੱਡੀਕੇ ਪਿੰਡ ਇੱਕ ਆਪਣੇ ਨੇੜੇ ਤੇੜੇ ਦੇ ਪਿੰਡਾਂ ਤੋਂ ਇੱਕ ਅੱਡ ਰੁਤਬਾ ਰੱਖਦਾ। ਤੇ ਉਹ ਸਾਰੀ ਦੇਣ, ਉਹ ਜਿਹੜੀ ਪੱਗ, ਉਹ ਸਾਡੇ ਸ਼ਹੀਦਾਂ ਨੇ ਸਾਡੇ ਸਿਰ ਤੇ ਬੰਨ੍ਹੀ ਆ। ਤੇ ਅਸੀਂ ਆਪਦੀ ਇਹ ਗੱਲ ਦਾ ਫਰਜ਼ ਸਮਝਦੇ ਆ ਬਈ ਆਪਦੇ ਸ਼ਹੀਦਾਂ ਦੀ ਬੰਨ੍ਹੀ ਹੋਈ ਪੱਗ ਅਸੀਂ ਸਾਂਭਣੀ ਕਿਵੇਂ ਆ। ਇਹ ਸਾਡੇ, ਮੈਂ ਕਹਿੰਦਾ ਵੀ ਪੰਚਾਇਤ ਦਾ ਨਹੀਂ, ਹਰੇਕ ਇੱਕ ਪਿੰਡ ਦੇ ਵਸਨੀਕ ਦਾ ਫਰਜ਼ ਹੈ ਇਹ।
ਬਿਲਕੁਲ, ਬਹੁਤ ਸਿਆਣੀ ਗੱਲ ਕੀਤੀ ਹੈ, ਹਰ ਇੱਕ ਵਸਨੀਕ ਦਾ ਫਰਜ਼ ਹੈ। ਦੂਜੇ ਨੰਬਰ ਤੇ ਤੁਹਾਡੀ ਗੱਲ ਦੇ ਵਿੱਚੋਂ ਹੀ ਅਗਲਾ ਸਵਾਲ ਉਪਜਦਾ ਹੈ ਕਿ ਜਦੋਂ ਤੁਹਾਡੇ ਪਿੰਡ ਦਾ ਐਡਾ ਰੁਤਬਾ ਹੋਵੇ, ਨਗਰ ਦਾ ਐਡਾ ਰੁਤਬਾ ਹੋਵੇ, ਫਿਰ ਉਸ ਨਗਰ ਦੀ ਜਿਹੜੀ ਸਰਪੰਚੀ, ਉਸ ਨਗਰ ਦੀ ਜਿਹੜੀ ਵਾਗਡੋਰ ਸਾਂਭਣੀ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਹੁੰਦੀ ਹੈ, ਇੱਕ ਬਹੁਤ ਵੱਡਾ ਚੈਲੰਜ ਹੁੰਦਾ ਹੈ। ਇਸ ਨੂੰ ਕਿਵੇਂ ਦੇਖਦੇ ਹੋ ਕਿ ਜੇ ਲੋਕ ਤੁਹਾਡੇ ਹੱਕ ਦੇ ਵਿੱਚ ਫਤਵਾ ਦਿੰਦੇ ਆ, ਹਾਂਜੀ, ਤੁਹਾਨੂੰ ਸਰਪੰਚ ਬਣਾਉਂਦੇ ਆ, ਤਾਂ ਪਿੰਡ ਲਈ ਕੀ ਵਿਜ਼ਨ ਰੱਖਦੇ ਹੋ ਤੁਸੀਂ ਕਿ ਮੈਂ ਜਿਹੜੇ ਕੰਮ ਹੈ, ਕਿਉਂਕਿ ਅਕਸਰ ਸਾਡੇ ਆਮ ਜਦੋਂ ਅਸੀਂ ਇੰਟਰਵਿਊ ਕਰਦੇ ਹਾਂ ਸਰਪੰਚਾਂ ਦੇ, ਉਮੀਦਵਾਰਾਂ ਦੀ, ਜਾਂ ਜਾ ਕੇ ਜਦੋਂ ਗੱਲ ਕਰਦੇ ਹਾਂ, ਤਾਂ ਸਾਡੀ ਇੱਕ ਲੋਕਾਂ ਦਾ ਇਹ ਬਣਿਆ ਹੋਇਆ ਕਿ ਸਿਰਫ ਗਲੀਆਂ ਦੀ ਇੰਟਰਲੌਕ ਤੱਕ ਤੇ ਨਾਲੀਆਂ ਤੱਕ ਸਾਡਾ ਵਿਕਾਸ ਸਿਮਟ ਕੇ ਰਹਿ ਗਿਆ। ਪਰ ਦਰਸ਼ਪ੍ਰੀਤ ਕਿਉਂਕਿ ਇੱਕ ਉਸ ਪਿੰਡ ਨੂੰ ਰਿਪਰੈਜ਼ੈਂਟ ਕਰਨ ਜਾ ਰਿਹਾ ਆਉਣ ਵਾਲੇ ਸਮੇਂ 'ਚ, ਜੇ ਇਨਸ਼ਾਅੱਲਾ ਪ੍ਰਮਾਤਮਾ ਕਿਰਪਾ ਕਰੇ ਕਿ ਤੁਸੀਂ ਜਿੱਤ ਜਾਂਦੇ ਹੋ, ਜਿਹੜੇ ਪਿੰਡ ਦਾ ਇੱਕ ਆਪ ਦਾ ਰੁਤਬਾ ਹੈ, ਤੇ ਫਿਰ ਦਰਸ਼ਪ੍ਰੀਤ ਦਾ ਵਿਜ਼ਨ ਵੀ ਵੱਖਰਾ ਹੋਣਾ ਚਾਹੀਦਾ ਹੈ।
ਵਿਜ਼ਨ ਦੀ ਜੇ ਗੱਲ ਕਰੀਏ ਜੀ, ਬਈ ਅਸੀਂ 8 ਤੋਂ 9 ਸਾਲ ਪਹਿਲਾਂ ਪਿੰਡ ਦੇ ਵਿੱਚ ਸੇਵਾ ਕਰਨ ਦੀ ਇੱਕ ਮੁਹਿੰਮ ਚਾਲੂ ਕੀਤੀ ਸੀਗੀ। ਠੀਕ ਹੈ ਜੀ। ਉਹਦੇ ਵਿੱਚ ਅਸੀਂ ਤਿੰਨ ਜਿਹੜੇ ਮੇਨ ਮੁੱਦੇ ਆ, ਅਸੀਂ ਉਹਨਾਂ ਨੂੰ ਲੈ ਕੇ ਚੱਲੇ ਸੀਗੇ: ਸਿਹਤ, ਪੜ੍ਹਾਈ ਤੇ ਵਾਤਾਵਰਨ। ਤੇ ਇਹਨਾਂ ਤਿੰਨਾਂ ਚੀਜ਼ਾਂ ਦੇ ਉੱਤੇ ਅਸੀਂ ਕੰਮ
ਜਿਹੜੇ ਅੱਜ ਦੇ ਮੇਰੇ ਖਿਆਲ ਸਾਰੇ ਦੇਸ਼ ਦੇ ਹੀ ਸਭ ਤੋਂ ਵੱਡੇ ਮੁੱਦੇ ਆ।
ਹਾਂਜੀ, ਇਹਨਾਂ ਤਿੰਨਾਂ ਚੀਜ਼ਾਂ ਦੇ ਉੱਤੇ ਹੀ ਅਸੀਂ ਕੰਮ ਕਰਨਾ ਸ਼ੁਰੂ ਕੀਤਾ। ਠੀਕ ਹੈ ਜੀ। ਬਈ ਜੇ ਸਿਹਤ ਵਾਲੇ ਪਾਸਿਓਂ ਗੱਲ ਕੀਤੀ ਜਾਵੇ, ਬਈ ਜੇ ਕੋਈ, ਮੈਂ ਕਹਿੰਦਾ ਬਈ ਬਹੁਤ ਪੁਰਾਣੇ ਟਾਈਮ ਦੇ ਉੱਤੇ ਆਪਣੇ ਚੱਲੀ ਆਉਂਦਾ ਵੀ ਸਾਡੀ ਸੁਰਤ ਤੋਂ ਪਹਿਲਾਂ ਵੀ ਕਦੇ ਅਸੀਂ ਇਹ ਨਹੀਂ ਦੇਖਿਆ ਸੀਗਾ ਵੀ ਯਾਰ ਜੇ ਕੋਈ ਲੋੜਵੰਦ ਪਰਿਵਾਰ ਬਈ ਆਪਦਾ ਇਲਾਜ ਨਹੀਂ ਕਰਾ ਸਕਦਾ, ਉਹਨਾਂ ਦੀ ਵਿਰਲੇ ਬੰਦੇ ਹੋਣਗੇ ਸੀਗੇ ਵੀ ਬਾਂਹ ਫੜਦੇ ਸੀ, ਪਰ ਜ਼ਿਆਦਾ ਵੱਡੇ ਪੱਧਰ ਤੇ ਨਹੀਂ ਫੜੀ ਜਾਂਦੀ ਸੀ। ਤੇ ਬਹੁਤ ਲੋੜਵੰਦ ਪਰਿਵਾਰ ਆ ਜਿਨ੍ਹਾਂ ਦਾ ਜਿਹੜੇ ਇਲਾਜ ਵੱਲੋਂ ਅਧੂਰੇ ਰਹਿ ਕੇ ਵੀ ਆਪਦੀ ਜਾਨ ਨੂੰ ਗਵਾ ਦਿੰਦੇ ਸੀਗੇ ਜੀ। ਤੇ ਫਿਰ ਅਸੀਂ ਸਿਹਤ ਵਾਲੇ ਪਾਸਿਓਂ ਵੀ ਲੋੜਵੰਦ ਪਰਿਵਾਰਾਂ ਦੀਆਂ ਮਦਦ ਕਰਨ ਲੱਗੇ, ਠੀਕ ਹੈ ਜੀ। NRIਆਂ ਦੇ ਸਹਿਯੋਗ ਦੇ ਨਾਲ ਸਾਰਾ ਕੁਝ ਹੋਇਆ ਜੀ। ਤੇ ਮੈਂ ਕਹਿੰਦਾ ਸਾਡੇ ਪਿੰਡ ਦੇ NRI ਇੰਨੇ ਜ਼ਿਆਦੇ ਸਹਿਯੋਗੀ ਆ ਨਾ, ਸਾਡੇ ਪਿੰਡ ਦੇ NRI ਬਹੁਤ ਚਿਰ ਦੇ ਬਾਹਰ ਗਏ ਹੋਏ ਆ ਤੇ ਉਹ ਸਾਡੇ ਪਿੰਡ ਲਈ ਮੈਂ ਕਹਿੰਦਾ ਉਹਨਾਂ ਨੇ ਆਪ ਢੁੱਡੀਕੇ ਪਿੰਡ ਨੂੰ ਦਿਲ ਦੇ ਵਿੱਚੋਂ ਨਹੀਂ ਕੱਢਿਆ।
ਨਹੀਂ, ਵੈਸੇ ਇਹ ਚੀਜ਼ ਆਪਾਂ ਪੂਰੇ ਪੰਜਾਬ ਲਈ ਵੀ ਕਹਿ ਸਕਦੇ ਹਾਂ, ਕਿਉਂਕਿ ਪੰਜਾਬੀ ਜਿਹੜੇ NRI ਬੈਠੇ ਆ ਨਾ, ਉਹਨਾਂ ਨੇ ਪੰਜਾਬ ਨੂੰ ਆਪਣੇ ਦਿਲ 'ਚ ਵਸਾਇਆ ਹੋਇਆ ਹੈ। ਤੇ ਢੁੱਡੀਕੇ ਦਾ ਤਾਂ ਫਿਰ ਗੱਲ ਹੀ ਵੱਖਰੀ।
ਉਹਨਾਂ ਦਾ ਜੀ ਇੱਕ ਜਜ਼ਬਾ ਹੀ ਵੱਖਰਾ ਵਾ, ਕਿਉਂਕਿ ਸ਼ਹੀਦਾਂ ਦਾ ਖੂਨ ਆ ਸਾਡੇ ਵਿੱਚ। ਤੇ ਉਹ ਬਈ ਮੈਂ ਕਹਿੰਦਾ ਵੀ ਅੱਜ ਤੱਕ ਸਾਡੀ ਟੀਮ ਨੇ, ਅਸੀਂ ਕੰਮ ਕੋਈ ਵੀ ਕਰਨਾ, ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਕੰਮ ਰੱਖ ਦੇਣਾ ਭਈ ਭਾਈ ਅਸੀਂ ਆਹਾ ਕੰਮ ਕਰਨ ਲੱਗੇ ਆ, ਠੀਕ ਹੈ ਜੀ। ਤੇ ਅੱਜ ਤੱਕ ਸਾਨੂੰ ਲੋੜ ਨਹੀਂ ਪਈ ਅਸੀਂ ਪਰਸਨਲ ਤੌਰ ਤੇ ਕਿਸੇ NRI ਨੂੰ ਫੋਨ ਕਰੀਏ। ਅੱਜ ਤੱਕ ਕੋਈ NRI ਕਹਿ ਦੇਵੇ ਵੀ ਦਰਸ਼ ਸਿਆਂ ਜਾਂ ਆਪਣੀ ਟੀਮ ਦੇ ਹੋਰ ਕਿਸੇ ਮੈਂਬਰ ਦਾ ਮੈਨੂੰ ਪਰਸਨਲ ਤੌਰ ਤੇ ਫੋਨ ਆਇਆ ਵੀ ਆਪਾਂ ਭਾਈ ਆਹ ਕੰਮ ਕਰਨਾ, ਸਾਨੂੰ ਪੈਸੇ ਭੇਜ।
ਕੋਈ ਫੰਡਸ ਵਾਸਤੇ ਜਾਂ
ਅੱਜ ਤੱਕ ਨਹੀਂ ਕੀਤਾ ਤੇ ਨਾ ਹੀ ਕਰਨਾ ਵਾ। ਵੀ ਇੱਕ ਵੀਡੀਓ ਪਾ ਦਈਦੀ ਆ ਹਾਂਜੀ, ਆਹ ਕੰਮ ਕਰਨ ਲੱਗੇ ਆ, ਤੇ ਮੈਂ ਕਹਿੰਦਾ ਵੀ ਘੰਟਿਆਂ ਦੇ ਵਿੱਚ ਵਿੱਚ ਹੀ ਉਹ ਪੂਰਾ ਹੋ ਜਾਂਦਾ।
ਵੀ ਆਹ ਕੰਮ ਕਰਨ ਲੱਗੇ।
ਫੇਰ ਸਾਨੂੰ ਰੋਕਣੇ ਪੈਂਦੇ ਆ। ਅਸੀਂ ਰੋਕਦੇ ਆ ਵੀ ਹਾਂ ਭਾਈ, ਜਿੰਨੀ ਆਪਾਂ ਨੂੰ ਫੰਡ ਦੀ ਲੋੜ ਸੀ, ਓਨਾ ਫੰਡ ਪੂਰਾ ਹੋ ਗਿਆ, ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਦੱਸਾਂਗੇ ਵੀ ਤੁਸੀਂ ਰੋਕਦਾ, ਅਸੀਂ ਰੋਕਦੇ ਆ ਜੀ। ਅਸੀਂ ਆਪਦੇ ਕੋਲ ਜਮ੍ਹਾਂ ਨਹੀਂ।
ਜਿਹੜੀ ਇਹ ਗ੍ਰੀਨ ਢੁੱਡੀਕੇ ਇੱਕ ਜਿਹੜੀ ਮੁਹਿੰਮ ਦੇ ਨਾਲ ਵੀ ਤੁਸੀਂ ਜੁੜੇ ਹੋਏ ਹੋ।
ਹਾਂਜੀ ਹਾਂਜੀ ਹਾਂਜੀ
ਤੇ ਉਹਦੇ ਲਈ ਫਿਰ ਉਹਦਾ ਵੀ ਤੁਸੀਂ ਦੇਖ ਰੇਖ ਤੁਸੀਂ ਹੀ ਕਰ ਰਹੇ ਹੋ ਤੇ ਕੀ ਉਹਦੇ ਕੰਮ ਨੇ?
ਉਹ ਇੱਕ ਪ੍ਰੋਪਰ ਟੀਮ ਬਣੀ ਹੋਈ ਆ ਜੀ। ਉਹ ਟੀਮ ਸਾਰੀ ਉਹ ਦੇਖਦੀ ਆ ਸਾਰਾ ਕੁਝ ਜੀ। ਤੇ ਉਹ ਟੀਮ ਦੇ ਵਿੱਚ ਉਹੀ ਮੈਂ ਤੁਹਾਨੂੰ ਗੱਲ ਕਰਨ ਲੱਗਿਆ ਵੀ ਸਿਹਤ ਵਾਲੇ ਪਾਸਿਓਂ, ਫਿਰ ਪੜ੍ਹਾਈ ਵਾਲੇ ਪਾਸੇ ਲੋੜਵੰਦ ਆਪਣੇ ਵਿਦਿਆਰਥੀਆਂ ਦੀ ਮਦਦ ਕਰਨੀ, ਜੇ ਕੋਈ ਹੁਸ਼ਿਆਰ ਬੱਚਾ ਉਹਦੀ ਮਦਦ ਕਰਨੀ, ਤੇ ਜੇ ਆਪਣਾ ਵਾਤਾਵਰਨ ਵਾਲੇ ਪਾਸੇ ਚੱਲੀਏ ਤੇ ਆਪਣਾ ਦਰਖਤ ਲਾਉਣੇ, ਠੀਕ ਆ ਜੀ। ਕਿਉਂਕਿ ਅਸੀਂ ਇਹ ਗੱਲ ਦੇ ਵਿੱਚ ਬਲੀਵ ਕਰਦੇ ਹਾਂ ਵੀ ਜਿਹੜੀ ਹੱਥੀਂ ਸੇਵਾ ਕੀਤੀ ਆ ਜਾਂ ਗੁਰਦੁਆਰਾ ਸਾਹਿਬ ਵਿੱਚ ਸੇਵਾ ਕੀਤੀ ਆ ਜਾਂ ਆਪਣੇ ਹੱਥੀਂ ਆਪਾਂ ਕਿਸੇ ਦੀ ਸੇਵਾ ਕਰਦੇ ਆ, ਉਹਦਾ ਬਹੁਤ ਫਲ ਮਿਲਦਾ ਆਪਾਂ ਨੂੰ ਤੇ ਸਾਨੂੰ ਮਿਲ ਵੀ ਰਿਹਾ। ਸਾਡੇ ਘਰ ਦੀ ਤਰੱਕੀ ਸਾਡੀ ਸੇਵਾ ਕਰਕੇ ਹੀ ਅਸੀਂ ਇਹ
ਨਾਲੇ ਪੁੰਨ, ਨਾਲੇ ਫਲੀਆਂ, ਕਿਉਂਕਿ ਸੇਵਾ ਵੀ ਹੈ ਤੇ ਔਰ ਇੱਕ ਆਪਣੇ ਮਨ ਨੂੰ ਸਕੂਨ ਵੀ ਹੈ।
ਬਿਲਕੁਲ ਜੀ। ਤੇ ਉਹ ਮੈਂ ਕਹਿੰਦਾ ਵੀ ਉਹ ਚੀਜ਼ ਬਈ ਸੇਵਾ ਕਰਕੇ ਸਾਨੂੰ ਬਹੁਤ ਜ਼ਿਆਦਾ, ਕਿਉਂਕਿ ਆਪਾਂ ਨੂੰ ਇੱਥੇ ਆਪਾਂ ਨੂੰ ਫਲ ਮਹਾਰਾਜ ਨੇ ਦੇਣਾ ਵਾ। ਤੇ ਜਿਹੜਾ ਦਰਖਤ ਲਾਉਣ ਵਾਲੀ ਗੱਲ ਕਰਦੇ ਆ ਬਈ, ਇਹ ਗੱਲ ਨੂੰ ਅਸੀਂ ਇਸ ਤਰੀਕੇ ਨਾਲ ਲੈਂਦੇ ਆ ਵੀ ਜੇ ਆਪਾਂ ਇੱਕ ਦਰਖਤ ਲਾਉਂਦੇ ਆ ਨਾ, ਉਹਦੀ ਉਮਰ 100 ਸਾਲ, 500 ਸਾਲ, 1000 ਸਾਲ।
ਅਗਲੀਆਂ ਪੀੜ੍ਹੀਆਂ ਲਈ।
ਤੇ ਮੈਂ ਕਹਿੰਦਾ ਵੀ ਜੇ ਆਪਣਾ ਅੱਜ ਦਾ ਕੀਤਾ ਹੋਇਆ ਕੰਮ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ, ਜਦੋਂ ਆਪਾਂ ਰਹਿਣਾ ਵੀ ਨਹੀਂ, ਉਦੋਂ ਤੱਕ ਉਹ ਸੇਵਾ ਆਪਣੀ ਚੱਲਣੀ ਆ। ਇਸ ਕਰਕੇ ਸਾਡਾ ਉਧਰਲੇ ਪ੍ਰਤੀ ਜਜ਼ਬਾ ਬਹੁਤ ਆ ਤੇ ਅਸੀਂ ਆਪਦੇ ਮਰਨ ਤੋਂ ਬਾਅਦ ਵੀ ਆਪਦੀ ਸੇਵਾ ਨੂੰ ਚਾਲੂ ਰੱਖਣਾ ਚਾਹੁੰਦੇ ਆ ਤੇ ਉਹ ਸਾਨੂੰ ਬਹੁਤ ਵਧੀਆ ਰਾਹ ਮਿਲਿਆ ਹੋਇਆ ਵੀ ਜਿਹਦੇ ਦੁਆਰਾ ਅਸੀਂ ਆਪਦੇ ਮਰਨ ਤੋਂ ਬਾਅਦ ਵੀ ਆਪਦੀ ਸੇਵਾ ਨੂੰ ਚਾਲੂ ਰੱਖ ਸਕਦੇ ਹਾਂ।
ਬਹੁਤ ਵਧੀਆ ਵਿਚਾਰ ਹੈ ਇਹ, ਕਿਉਂਕਿ ਜੇ ਵਾਤਾਵਰਨ ਦੀ ਗੱਲ ਕੀਤੀ ਜਾਵੇ ਤਾਂ ਅੱਜ ਪੋਲਿਊਸ਼ਨ ਨੂੰ ਦੇਖਦੇ ਹੋਏ, ਗਲੋਬਲ ਵਾਰਮਿੰਗ ਨੂੰ ਦੇਖਦੇ ਹੋਏ ਤਾਂ ਸਭ ਤੋਂ ਜਿਹੜੀ ਜ਼ਰੂਰੀ ਗੱਲ ਹੋ ਜਾਂਦੀ ਹੈ ਰੁੱਖ ਲਗਾਉਣ ਦਾ ਜਿਹੜਾ ਇੱਕ ਮੈਸੇਜ ਦਿੱਤਾ ਜਾਂਦਾ ਹੈ। ਔਰ ਉਹ ਉਸ ਤੇ ਤੁਸੀਂ ਕਿਉਂਕਿ ਰੁੱਖ ਲਗਾ ਬਹੁਤ ਰਹੇ ਹੈ ਸੰਸਥਾਵਾਂ, ਫਿਰ ਉਹ ਰੁੱਖਾਂ ਦੀ ਸਾਂਭ ਸੰਭਾਲ ਵੀ ਤੁਸੀਂ ਆਪ ਕਰਦੇ ਹੋ?
ਪ੍ਰੋਪਰ ਹੀ ਸਾਡੀ ਟੀਮ ਪ੍ਰੋਪਰ ਸਾਂਭ ਸੰਭਾਲ ਕਰਦੀ ਆ। ਮੈਂ ਕਹਿੰਦਾ ਤੁਸੀਂ ਸਾਡੇ ਪਿੰਡ ਦੇ ਵਿੱਚ ਗੇੜਾ ਕੱਢ ਕੇ ਦੇਖ ਲਿਓ, ਦਰਖਤ ਲੱਗੇ ਆ ਤੇ ਫਿਰ ਤੁਸੀਂ ਸਾਡੇ ਪਿੰਡ ਨੂੰ ਆਉਂਦੇ ਰਾਹਾਂ ਤੇ ਗੇੜਾ ਕੱਢ ਕੇ ਦੇਖ ਲਿਓ, ਸਾਰੇ ਰਾਹ ਭਰੇ ਮਿਲਣਗੇ।
ਬਿਲਕੁਲ ਦੇਖਿਆ ਜੀ।
ਤੇ ਫਿਰ ਹੁਣ ਜਿਹੜਾ ਅਗਲਾ ਅਸੀਂ ਟੀਚਾ, ਕਿਉਂਕਿ ਅਸੀਂ ਤਾਂ ਸਾਰੀ ਉਮਰ ਲਾਉਂਦੇ ਰਹਿਣਾ ਦਰਖਤ, ਅਗਲਾ ਸਾਡਾ ਟੀਚਾ ਬਈ ਅਸੀਂ 2.5 ਕਿੱਲਿਆਂ 'ਚ ਪਹਿਲਾਂ ਜੰਗਲ ਲਾਇਆ ਸੀਗਾ ਜੀ ਤੇ ਉਹ ਸ਼ਾਮਲਾਟ ਦੇ ਵਿੱਚ, ਉਸ ਨੂੰ ਦੇਖਦੇ ਹੋਏ ਸਾਡੇ NRI ਪਰਿਵਾਰ ਸਾਡੇ ਤੇ ਇੰਨਾ ਜ਼ਿਆਦਾ ਯਕੀਨ ਕਰਦੇ ਆ ਨਾ, ਮੈਂ ਕਹਿੰਦਾ ਵੀ ਸਾਡਾ ਕਿਤੇ ਕਿਤੇ ਅਸੀਂ ਭਾਵੁਕ ਹੋ ਜਾਂਦੇ ਆ ਉਹ ਯਕੀਨ ਨੂੰ ਦੇਖ ਕੇ। ਤੇ ਉਹ ਸਾਡੇ ਤੇ ਇੰਨਾ ਜ਼ਿਆਦਾ ਯਕੀਨ ਕਰਦੇ ਆ ਤੇ ਉਹਨਾਂ ਨੇ ਸਾਨੂੰ ਅੱਧਾ ਕਿੱਲਾ ਦਾਨ ਕੀਤਾ ਇੱਥੇ ਮੇਨ ਰੋਡ ਦੇ ਉੱਤੇ। ਕੌਣ ਦਾਨ ਕਰਦਾ ਜੀ? ਮੇਨ ਰੋਡ ਦੇ ਉੱਤੇ ਅੱਧਾ ਕਿੱਲਾ ਹੇਰਾਂ ਦਾ ਪਰਿਵਾਰ ਆ ਜੀ, ਤੇ ਉਹਨਾਂ ਨੇ ਆਪਦੇ ਬੇਟੇ ਦੀ ਯਾਦ ਦੇ ਵਿੱਚ ਅੱਧਾ ਕਿੱਲਾ ਦਾਨ ਕੀਤਾ ਵੀ ਤੁਸੀਂ ਇੱਥੇ ਦਰਖਤ ਲਾ ਦਿਓ। ਉਹ ਦਰਖਤ ਤੁਸੀਂ ਜਾਂਦੇ ਹੋਏ ਦੇਖ ਕੇ ਜਾਇਓ, ਸਾਰੇ ਚੱਲੇ ਹੋਏ ਆ ਜੀ।
ਜੀ ਜੀ।
ਤੇ ਫੇਰ ਸਾਰਿਆਂ ਤੋਂ ਵੱਡੀ ਗੱਲ, ਸਾਡੇ ਬਾਜਾਪੱਤੀ ਚੋਂ ਕੈਨੇਡਾ ਚ ਆ ਦਰਸ਼ਨ ਸਿੰਘ ਜੀ।
ਜੀ।
ਤੇ ਉਹਨਾਂ ਨੇ ਸਾਨੂੰ 3.5 ਕਿੱਲੇ ਦਾਨ ਕੀਤੇ ਆ ਜੀ ਇਸ ਵਾਰ।
ਦੌਧਰ ਰੋਡ ਤੇ।
ਹਾਂਜੀ, ਇਹ ਵੋਟਾਂ ਤੋਂ ਬਾਅਦ ਅਸੀਂ ਉਹ ਜੰਗਲ ਲਾਉਣਾ ਜੀ, ਠੀਕ ਆ। ਉਹ ਸਾਡੀ ਗੱਲਬਾਤ ਚੱਲਦੀ ਹੈ ਇੱਕ ਦੋ ਕੰਪਨੀਆਂ ਨਾਲ, ਕਿਉਂਕਿ ਉਹ ਅਸੀਂ ਬਹੁਤ ਵਧੀਆ ਤਰੀਕੇ ਦਾ ਪ੍ਰੋਜੈਕਟ ਬਣਾਉਣਾ ਚਾਹੁੰਦੇ ਆ ਵੀ ਐਂ ਨਹੀਂ ਵੀ ਉਹ ਦਰਖਤ ਜਿਵੇਂ ਅੱਗੇ ਅਸੀਂ ਲਾਉਂਦੇ ਆ, ਜਿਹੜੀਆਂ ਅੱਗੇ ਕੋਈ, ਕਿਉਂਕਿ ਕੰਮ ਕਰਦੇ ਆ ਗਲਤੀਆਂ ਵੀ ਹੁੰਦੀਆਂ ਹਨਾ, ਤੇ ਉਹ ਸਾਰੀਆਂ ਅਸੀਂ ਉਹਦੇ ਵਿੱਚ ਕਵਰ ਕਰਨਾ ਚਾਹੁੰਦੇ ਆ। ਇਸ ਕਰਕੇ ਅਸੀਂ ਉਹ ਇੱਕ ਪ੍ਰੋਪਰ ਤਰੀਕੇ ਨਾਲ ਸਾਡੀਆਂ ਅੱਡ ਅੱਡ ਕੰਪਨੀਆਂ ਨਾਲ, ਸਾਡੀ ਡੈਰੀ ਆ ਡਨੌਨ ਕੰਪਨੀ ਆ, ਉਹਦੇ ਨਾਲ ਸਾਡੀ ਗੱਲ ਚੱਲ ਰਹੀ ਆ, ਉਹ ਸਾਨੂੰ ਸਪਾਂਸਰ ਕਰੂਗੀ ਤੇ ਅੱਡ ਅੱਡ ਤਕਨੀਕਾਂ ਦੇ ਨਾਲ ਅਸੀਂ ਉੱਥੇ ਦਰਖਤ ਲਾਵਾਂਗੇ। ਤੇ ਉੱਥੇ ਇੱਕ ਮੈਂ ਕਹਿੰਦਾ ਵੀ ਉਹਨੂੰ ਇੱਕ ਐਜੂਕੇਸ਼ਨ ਦਾ ਵੀ ਅਸੀਂ ਢੰਗ ਬਣਾਵਾਂਗੇ ਵੀ ਦਰਖਤਾਂ ਦੇ ਪ੍ਰਤੀ ਜਿਹੜੀ ਐਜੂਕੇਸ਼ਨ ਲੋਕਾਂ ਤੱਕ ਪਹੁੰਚਦੀ ਹੋਣੀ ਚਾਹੀਦੀ ਆ। ਵੀ ਅਸੀਂ ਉੱਥੇ ਬੱਚਿਆਂ ਦਾ ਵਿਜ਼ਿਟ ਕਰਾਇਆ ਕਰਾਂਗੇ ਵੀ ਆਹ ਦਰਖਤ ਦੀ ਕੀ ਮਹੱਤਤਾ, ਆਹ ਦਰਖਤ ਦੀ ਕੀ
ਜਿਵੇਂ ਪੱਤੋ ਹੀਰਾ ਸਿੰਘ ਪਿੰਡ ਦੇ ਵਿੱਚ ਇੱਕ ਬਾਗ ਲਗਾਇਆ ਗਿਆ ਹੈ, ਗੁਰੂ ਗ੍ਰੰਥ ਸਾਹਿਬ ਬਾਗ।
ਗੁਰੂ ਗ੍ਰੰਥ ਸਾਹਿਬ ਬਾਗ, ਹਾਂਜੀ, ਜੀ, ਮੈਨੂੰ ਪਤਾ ਜੀ।
ਬਹੁਤ ਵਧੀਆ ਕਨਸੈਪਟ ਹੈ।
ਹਾਂਜੀ ਹਾਂਜੀ।
ਹੁਣ ਆਪਾਂ ਗੱਲ ਕਰਦੇ ਹਾਂ, ਜਿਹੜਾ ਜਦੋਂ ਪਿੰਡ ਦੇ ਲੋਕਾਂ ਨਾਲ ਅਸੀਂ ਗੱਲ ਕੀਤੀ ਜਾਂ ਹੋਰ ਉਮੀਦਵਾਰਾਂ ਨਾਲ ਵੀ ਗੱਲ ਕੀਤੀ, ਇੱਕ ਸੀਵੇਜ ਦੀ ਸਮੱਸਿਆ ਦੀ ਗੱਲ ਵੀ ਸਾਹਮਣੇ ਆਈ ਹੈ ਢੁੱਡੀਕੇ ਦੇ ਵਿੱਚ, ਪਾਣੀ ਦੀ ਨਿਕਾਸੀ, ਕਿਉਂਕਿ ਆਮ ਤੌਰ ਤੇ ਪੰਜਾਬ ਦੇ ਪਿੰਡਾਂ 'ਚ, ਹਰ ਪਿੰਡ 'ਚ ਪਾਣੀ ਦੀ ਨਿਕਾਸੀ ਦੀ ਵੱਡੀ ਸਮੱਸਿਆ ਹੈ। ਇਸ ਨੂੰ ਲੈ ਕੇ ਕੀ ਸੋਚਦੇ ਹੋ?
ਸੀਵਰੇਜ ਦੀ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਇਹ ਤਾਂ ਮੈਂ ਕਹਿੰਦਾ ਵੀ ਢੁੱਡੀਕੇ ਪਿੰਡ ਨੂੰ ਅੱਜ ਤੋਂ 20-25 ਸਾਲ ਪਹਿਲਾਂ ਇਹ ਕੰਮ ਮੁਕੋਇਆ ਹੋਣਾ ਚਾਹੀਦਾ ਸੀ ਢੁੱਡੀਕੇ ਪਿੰਡ ਪਿੰਡ ਦਾ ਰੁਤਬਾ ਵਾ।
ਜਿਵੇਂ ਪਿੰਡ ਦਾ ਰੁਤਬਾ ਹੈ।
ਤੇ ਕੋਈ ਕਾਰਨਾਂ ਕਰਕੇ ਵੀ ਇਹ ਕੰਮ ਡਿਲੇ ਹੁੰਦਾ ਹੁੰਦਾ ਵਾ। ਮੈਂ ਤੁਹਾਨੂੰ ਜਿਵੇਂ ਕਿ ਪਹਿਲਾਂ ਦੱਸਿਆ ਵੀ ਇਹਨਾਂ ਕੰਮਾਂ ਲਈ ਅਸੀਂ ਪੰਜਾਬ ਗਵਰਨਮੈਂਟ ਜੇ ਸਾਨੂੰ ਕੁਝ ਦਿੰਦੀ ਆ ਠੀਕ ਆ, ਨਹੀਂ ਅਸੀਂ ਦਿੱਲੀ ਦੀ ਹਿੱਕ 'ਚ ਵੱਜਾਂਗੇ। ਅਸੀਂ ਇਹ ਚੀਜ਼ਾਂ ਕਰਨੀਆਂ ਹੀ ਕਰਨੀਆਂ। ਇਹ ਚੀਜ਼ਾਂ ਸਾਡਾ ਮੁੱਖ ਮੰਤਵ ਆ ਵੀ ਇਹ ਚੀਜ਼ਾਂ ਅਸੀਂ ਕਰਨੀਆਂ। ਸਾਡੇ ਪਾਈਪ ਲਾਈਨ ਸੀਵਰੇਜ ਦੇ ਨਾਲ ਨਾਲ ਸੀਵਰੇਜ ਤਾਂ ਪਾਉਣਾ ਹੀ ਪਾਉਣਾ ਵਾ, ਨਾਲ ਜਿਹੜਾ ਆਉਣ ਵਾਲੀਆਂ ਭਵਿੱਖ ਆ ਉਹਨੂੰ ਅਸੀਂ ਮੱਦੇ ਨਜ਼ਰ ਰੱਖਦੇ ਹੋਏ ਸੀਵਰੇਜ ਦਾ ਕਨਸੈਪਟ ਸਾਡਾ ਬਹੁਤ ਵਧੀਆ ਵਾ ਵੀ ਅੱਡ ਅੱਡ ਛੱਪੜਾਂ ਦੇ ਵਿੱਚ ਅਸੀਂ ਅੱਡ ਅੱਡ ਪੌਂਡ ਬਣਾਉਣੇ ਆ, ਉਹਦੇ ਵਿੱਚ ਮੀਂਹ ਵਾਲਾ ਪਾਣੀ ਅੱਡ ਹੋਵੇ ਜਿਹੜਾ ਕਿ ਆਪਾਂ ਖੇਤਾਂ ਵਿੱਚ ਵਰਤ ਸਕੀਏ, ਦੂਜਾ ਗੰਦਾ ਪਾਣੀ ਅੱਡ ਹੋਵੇ, ਠੀਕ ਆ ਜੀ।
ਸਿੰਚਾਈ ਵਾਸਤੇ।
ਤੇ ਉਹਦਾ ਵੀ ਟ੍ਰੀਟਮੈਂਟ ਪਲਾਂਟ, ਹਾਂਜੀ, ਹੋਣ, ਕਿਉਂਕਿ ਅੱਜ ਕੱਲ ਕੀ ਆ, ਛੱਪੜਾਂ ਦਾ ਇੰਨਾ ਕੁ ਮਾੜਾ ਹਾਲ ਹੋਇਆ ਪਿਆ ਬਈ ਛੱਪੜਾਂ ਦੇ ਜਿਹੜੇ ਨਾਲ ਲੱਗਦੇ ਘਰ ਆ ਤੇ ਉਹ ਜ਼ਿਆਦਾਤਰ ਮਜ਼ਦੂਰ ਪਰਿਵਾਰ ਆ।
ਬਕਾਇਦਾ ਇੱਕ ਮਾਡਲ ਲੈ ਕੇ ਉਹਨਾਂ ਦਾ ਜਿਉਣਾ ਬਿਲਕੁਲ, ਬਿਲਕੁਲ।
ਤੇ ਮਜ਼ਦੂਰ ਪਰਿਵਾਰ ਮੈਂ ਕਹਿੰਦਾ ਵੀ ਸਾਰੀ ਦਿਹਾੜੀ ਉਹ ਵਿਚਾਰਾ ਕੰਮ ਤੋਂ ਥੱਕਿਆ ਹਾਰਾ ਉਹਨੇ ਆਥਣੇ ਘਰੇ ਆਉਣਾ ਹੁੰਦਾ ਤੇ ਰਾਤ ਨੂੰ ਜਦੋਂ ਰੋਟੀ ਖਾਣੀ ਆ ਤੇ ਮੈਂ ਕਹਿੰਦਾ ਵੀ ਪੜਦਾ ਦੇ ਨਾਲ ਉਹਨਾਂ ਦੇ ਬਈ ਮੈਂ ਕਹਿੰਦਾ ਵੀ ਉਹ ਰਹਿੰਦੇ ਤੇ ਉਹ ਰੋਟੀ ਕਿਵੇਂ ਖਾ ਸਕਦੇ ਆ ਉਹੋ ਜਿਹੇ ਮਾਹੌਲ ਦੇ ਵਿੱਚ?
ਸਮੈਲ ਮਾਰਦੇ ਆ। ਤੇ ਰਹਿੰਦੇ ਕਿਵੇਂ ਆ?
ਯਾਨੀ ਕਿ ਅਸੀਂ ਆਪਦੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਵੀ ਸਾਡਾ ਘਰ ਉੱਥੇ ਨਹੀਂਗਾ, ਨੇੜੇ ਨਹੀਂਗਾ ਆਪਣੇ ਛੱਪੜ ਦੇ ਨੇੜੇ। ਉੱਥੇ ਮਜ਼ਦੂਰਾਂ ਦੇ ਵੀ ਘਰ ਆ, ਜ਼ਿਮੀਂਦਾਰਾਂ ਦੇ ਵੀ ਘਰ ਆ, ਪਰ ਬਹੁਤ ਔਖਾ ਜੀ। ਤੇ ਉਹ ਚੀਜ਼ ਨੂੰ ਅਸੀਂ ਦਿਲੋਂ ਮਹਿਸੂਸ ਕਰਦੇ ਹਾਂ ਵੀ ਇਹ ਚੀਜ਼ਾਂ ਦੇ ਹੱਲ ਹੋਣੇ ਚਾਹੀਦੇ ਆ। ਇਸ ਕਰਕੇ ਜੇ ਮੈਂ 8-9 ਸਾਲ ਤੋਂ ਵਿਚਰਦੇ ਸੀਗੇ, ਸਾਨੂੰ ਬਹੁਤ ਚੀਜ਼ਾਂ ਲੱਗੀਆਂ ਵੀ ਜਿਹੜਾ ਇੱਕ ਪੰਚਾਇਤ ਇੱਕ ਸੁਚੱਜੇ ਢੰਗ ਨਾਲ ਉਦਮੀ ਪੰਚਾਇਤ ਕਰ ਸਕਦੀ ਆ ਕੰਮ, ਵੀ ਉਹ ਕੰਮ ਹੋ ਨਹੀਂ ਰਹੇ। ਤੇ ਉਹ ਕੰਮ ਕਰਨ ਕਰਕੇ ਹੀ ਅਸੀਂ ਇੱਕ ਬਹੁਤ ਵਧੀਆ ਟੀਮ ਬਣਾਈ ਆ ਤੇ ਬਹੁਤ ਵਧੀਆ ਪੰਚਾਇਤ ਲੈ ਕੇ ਆਵਾਂਗੇ। ਤੇ ਮੈਂ ਹਰੇਕ ਬੰਦੇ ਨੂੰ ਕਹਿੰਦਾ, ਸਾਡਾ ਪਹਿਲਾ ਕੰਮ ਕਰਨ ਦਾ ਤਰੀਕਾ ਵੀ ਇਹੀ ਆ ਬਈ ਅਸੀਂ ਜੇ NRIਆਂ ਦਾ ਪੈਸਾ ਆਉਂਦਾ, ਐ ਨਹੀਂ ਵੀ ਦਿਹਾੜੀਏ ਲਾਤੇ ਭਾਈ ਵੀ ਕੰਮ ਕਰਤਾ, ਸਾਡੀ ਆਪ ਨਾਲ ਕਹੀ ਚੱਕੀ ਹੁੰਦੀ ਆ।
ਬਿਲਕੁਲ, ਬਿਲਕੁਲ।
ਅਸੀਂ ਆਪ ਨਾਲ ਕੰਮ ਕਰਦੇ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਜੇ ਆਪਾਂ ਪੰਚਾਇਤ ਬਣਾਉਂਦੇ ਆ ਤੇ ਨਾਲ ਸਾਡੀ ਕਹੀ ਚੱਕੀ ਹੋਊਗੀ, ਕਿਉਂਕਿ ਜਦੋਂ
ਇਹ ਨਹੀਂ ਕਿ ਸਰਪੰਚ ਚਿੱਟੇ ਲੀੜੇ ਪਾ ਕੇ ਤੇ ਗੱਡੀ 'ਚ ਬੈਠਾ ਹੈ।
ਇਹ ਨਹੀਂ, ਇਹ ਮੇਰੇ ਪਿੰਡ ਦੇ ਲੋਕ ਭਲੀ ਭਾਂਤ ਜਾਣੂ ਆ ਇਸ ਗੱਲ ਤੋਂ ਬਈ ਅਸੀਂ ਕਿਵੇਂ ਕੰਮ ਕਰਦੇ ਆ ਤੇ ਨਾਲ ਅਸੀਂ ਕਹੀਆਂ ਚੱਕ ਕੇ ਨਾਲ ਅਸੀਂ ਆਪਣੇ ਨਾਲਿਆਂ ਦੇ ਵਿੱਚ ਵੜ ਕੇ ਅਸੀਂ ਕੰਮ ਕਰਨ ਵਾਲੇ ਮੁੰਡੇ ਆ ਤੇ ਅਸੀਂ ਉਹ ਚੀਜ਼ ਨੂੰ ਉਵੇਂ ਹੀ ਚਲਾਵਾਂਗੇ। ਤੇ ਮੈਂ ਕਹਿੰਦਾ ਵੀ ਜੇ ਪਿੰਡ ਦੇ ਲੋਕ ਇਹ ਟੀਮ ਇੱਕ ਵਧੀਆ ਪੰਚਾਇਤ ਬਣਾਉਂਦੇ ਆ, ਸਾਡੀ ਟੀਮ ਨੂੰ ਮੌਕਾ ਦਿੰਦੇ ਆ ਤੇ ਪਿੰਡ ਦੀ ਤਰੱਕੀ ਉਹ ਦੇਖਣਗੇ ਵੀ ਹੁੰਦੀ ਕਿਵੇਂ ਆ। ਤੇ ਉਹਦੇ ਲਈ ਅਸੀਂ ਦਿਨ ਪਰ ਰਾਤ ਇੱਕ ਕਰ ਦਾਂਗੇ ਵੀ ਪਿੰਡ ਦੀ ਤਰੱਕੀ ਨੂੰ, ਤੇ ਉਦੋਂ ਬਾਅਦ ਚ ਇੱਕ ਐਗਜ਼ਾਮਪਲ ਸੈੱਟ ਕਰ ਦਾਂਗੇ ਬਈ ਯਾਰ ਆਏਂ ਹੁੰਦੇ ਆ ਕੰਮ।
ਬਿਲਕੁਲ।
ਹੋਰਾਂ ਪਿੰਡਾਂ
ਹੋਣੀ ਵੀ ਚਾਹੀਦੀ ਹੈ, ਕਿਉਂਕਿ ਢੁੱਡੀਕੇ ਪਿੰਡ ਤੋਂ ਇਹ ਤਵੱਕੋ ਵੀ ਰੱਖੀ ਜਾਂਦੀ ਹੈ ਕਿ ਅਜਿਹੇ ਪਿੰਡ ਐਗਜ਼ਾਮਪਲ ਸੈੱਟ ਕਰਨ ਜਿਹੜੇ ਗਦਰੀ ਬਾਬਿਆਂ ਦੇ ਪਿੰਡ, ਲਾਲਾ ਲਾਜਪਤ ਰਾਏ ਜੀ ਵਰਗੀ ਸ਼ਖਸੀਅਤ ਦਾ ਨਾਮ ਜੁੜਿਆ ਹੋਵੇ ਤੇ ਸ਼ਹੀਦਾਂ ਦਾ ਪਿੰਡ ਹੋਵੇ, ਤੇ ਉਹ ਤਵੱਕੋ ਵੀ ਰੱਖੀ ਜਾਂਦੀ ਹੈ ਕਿ ਦੂਜੇ ਪੰਜਾਬ ਲਈ ਇੱਕ ਮਤਲਬ ਐਗਜ਼ਾਮਪਲ ਸੈੱਟ ਕਰਨ ਵਿਕਾਸ ਦੀ ਵੀ ਤੇ ਜਿਹੜਾ ਆਪਸੀ ਭਾਈਚਾਰੇ ਦੀ। ਦੂਜੀ ਗੱਲ ਆ ਜਾਂਦੀ ਹੈ, ਆਮ ਤੌਰ ਤੇ ਪਰਚਿਆਂ ਦੀ ਰਾਜਨੀਤੀ ਕੀਤੀ ਜਾਂਦੀ ਹੈ ਜਦੋਂ ਜਿਹੜੀ ਧਿਰ ਸੱਤਾ ਧਾਰੀ ਧਿਰ ਹੁੰਦੀ ਹੈ ਜਾਂ ਗਵਰਨਮੈਂਟ ਨਾਲ ਜਿਨ੍ਹਾਂ ਦਾ ਹੁੰਦਾ ਹੈ, ਦੂਸਰੀਆਂ ਧਿਰਾਂ ਤੇ ਪਰਚੇ ਕਰਵਾਉਂਦੇ ਹੈ ਜਾਂ ਅਜਿਹਾ। ਦਰਸ਼ਪ੍ਰੀਤ ਕੀ ਸੋਚ ਰੱਖਦੇ ਆ ਆਉਣ ਵਾਲੇ ਸਮੇਂ 'ਚ, ਜਿਹੜਾ ਤੁਸੀਂ ਪਿੰਡ ਦੇ ਵਿਕਾਸ ਨੂੰ ਹੀ ਪਹਿਲ ਦੇ ਰਹੋਗੇ ਜਾਂ ਜਿਹੜੇ ਇਹ ਚੀਜ਼ਾਂ 'ਚ ਤਾਂ ਨਹੀਂ ਕਿਤੇ ਉਲਝ ਕੇ ਰਹਿ ਜਾਏਗੀ ਤੁਹਾਡੀ ਸਰਪੰਚੀ?
ਬਾਈ ਜੀ, ਇਹ ਮੇਰੇ ਸੁਭਾਅ ਤੋਂ ਸਾਡੇ ਪਿੰਡ ਦੇ ਲੋਕ ਬਖੂਬੀ ਵਾਕਫ ਆ, ਉਹਨਾਂ ਨੂੰ ਪਤਾ ਵੀ ਮੇਰਾ ਸੁਭਾਅ ਕਿਹੋ ਜਿਹਾ ਵਾ। ਤੇ ਮੈਂ ਹਮੇਸ਼ਾ ਹਰੇਕ ਬੰਦੇ ਨੂੰ ਨਿੰਮ ਕੇ, ਚਾਹੇ ਮੈਥੋਂ ਵੱਡਾ ਚਾਹੇ ਛੋਟਾ, ਮੈਂ ਹਮੇਸ਼ਾ ਹਰੇਕ ਬੰਦੇ ਦੀ ਰਿਸਪੈਕਟ ਕਰਦਾ ਬਾਈ ਜੀ। ਤੇ ਆ ਹੁਣ ਵੀ ਜੇ ਸਰਕਾਰ ਦੇ ਵਿੱਚ ਮਾੜਾ ਮੋਟਾ ਆਪਣਾ ਲੋਟ ਆ, ਕਦੇ ਕੋਈ ਬੰਦਾ ਕਹਿ ਦਵੇ ਵੀ ਦਰਸ਼ਪ੍ਰੀਤ ਵੱਲੋਂ ਬਈ ਕਦੇ ਕਿਸੇ ਕੰਮ ਦੇ ਵਿੱਚ ਕਦੇ ਮੈਂ ਧਿਰ ਬਣ ਕੇ ਵਿਚਰਿਆ ਹੋਵਾਂ, ਅੱਜ ਤੱਕ, ਅੱਜ ਤੱਕ ਇਹ ਕੰਮ ਨਹੀਂ ਹੋਇਆ ਤੇ ਨਾ ਹੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਕੰਮ ਹੋਊਗਾ। ਜੇ ਮੰਨ ਕੇ ਚੱਲੋ ਮੇਰੇ ਵਿਰੋਧੀ ਆਪਣੇ ਦੂਜੇ ਵੀਰ ਵੀ ਕੋਈ ਮੈਂਬਰ ਕੋਈ ਆਪਣੇ ਸਰਪੰਚੀ ਲਈ ਖੜੇ ਆ, ਤੇ ਮੈਂ ਉਹਨਾਂ ਨੂੰ ਵੀ ਆਪਦੇ ਨਾਲ ਲੈ ਕੇ, ਜੇ ਆਪਾਂ ਪੰਚਾਇਤ ਬਣਾਉਂਦੇ ਆ, ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣਾ ਵਾ, ਕਿਉਂਕਿ ਜੀ ਆਪਣਾ ਮੇਨ ਮਕਸਦ ਹੀ ਇਹ ਆ ਬਈ ਜੇ ਮੈਂ ਕਹਾਂ ਵੀ ਮੈਂ ਕੋਈ ਕੱਲਾ ਪਹਾੜੋਂ ਪੱਥਰ ਲੈ ਆਉਂਗਾ, ਉਹ ਗੱਲ ਜਮਾ ਗਲਤ ਆ। ਇਹ ਲੋਕਾਂ ਦੇ ਸਾਥ ਦੇ ਨਾਲ ਹੀ, ਇਹ ਸਾਰਿਆਂ ਦੇ ਸਾਥ ਦੇ ਨਾਲ ਹੀ ਚੱਲਣਾ ਵਾ।
ਸਾਰਿਆਂ ਦਾ ਸਾਥ।
ਜੇ ਅਸੀਂ ਪੰਚਾਇਤ ਬਣਾਉਂਦੇ ਆ, ਅਸੀਂ ਉਹ ਭਰਾਵਾਂ ਦੇ ਨਾਲ ਮੀਟਿੰਗ ਕਰਾਂਗੇ ਵੀ ਆ ਜਾਓ ਬਾਈ, ਬਈ ਤੁਸੀਂ ਵੀ ਹੁਣ ਆਪਾਂ ਇੱਕ ਟੇਬਲ ਤੇ ਬੈਠੀਏ, ਤੁਹਾਨੂੰ ਤੁਹਾਡਾ ਬਣਦਾ ਮਾਨ ਸਤਿਕਾਰ ਮਿਲੂਗਾ।
ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਜਦੋਂ ਕੋਈ ਸਰਪੰਚ ਬਣ ਜਾਂਦਾ ਜਾਂ ਜੇ ਜਿਵੇਂ ਸਟੇਟ ਦਾ ਜੇ ਕੋਈ ਮੁੱਖ ਮੰਤਰੀ ਬਣ ਗਿਆ ਤਾਂ ਉਹ ਫਿਰ ਸਾਰਿਆਂ ਦਾ ਹੋ ਜਾਂਦਾ, ਭਾਵੇਂ ਕਿਸੇ ਨੇ ਵੋਟ ਪਾਈ ਹੈ ਭਾਵੇਂ ਨਹੀਂ ਪਾਈ। ਤਾਂ ਇਹ ਚੀਜ਼, ਇਹ ਸੋਚ ਤੁਹਾਡੀ ਵਧੀਆ ਹੈ।
ਉਹੀ ਬਈ ਅਸੀਂ ਬਈ ਕਿਉਂਕਿ ਹੋ ਸਕਦਾ ਬਈ ਮੇਰੇ ਦਿਮਾਗ ਨਾਲੋਂ ਵੱਧ ਕਿਸੇ ਦੇ ਦਿਮਾਗ ਦੇ ਵਿੱਚ ਹੋਵੇ ਵੀ ਐਂ ਵੀ ਕੰਮ ਹੋ ਸਕਦਾ। ਤੇ ਕਿਉਂਕਿ ਉਹ ਇੱਕ ਆਈਡੀਆ ਹੀ ਬਈ ਉਹ ਕੰਮ ਕਰਨ ਦੀ ਰੂਪਰੇਖਾ ਨੂੰ ਬਦਲ ਦਿੰਦਾ।
ਬਿਲਕੁਲ।
ਤੇ ਉਹ ਆਈਡੀਆ ਅਸੀਂ ਛੋਟੇ ਜਿਹੇ ਬੱਚੇ ਤੋਂ ਵੀ ਲੈਣਾ ਤੇ ਅਸੀਂ ਆਪਦੇ ਬਜ਼ੁਰਗਾਂ ਤੋਂ ਵੀ ਲੈਣਾ। ਤੇ ਨਾਲ ਦੀ ਨਾਲ ਜਿਹੜੀ ਮੇਨ ਸਾਡਾ ਸੋਚਿਆ ਹੋਇਆ ਨਾ ਜੀ ਭਾਈਚਾਰਕ ਸਾਂਝ ਬਾਰੇ, ਬਈ ਅਸੀਂ ਕਿਉਂਕਿ ਜੇ ਹੁਣ ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਆ ਵੀ ਜੇ ਮੈਂ ਕਹਾਂ ਵੀ ਮੈਂ ਕੋਈ ਬਹੁਤ ਅਲੱਗ ਤਰੀਕੇ ਨਾਲ ਕੰਮ ਕਰ ਲੂੰਗਾ, ਜੇ ਮੈਂ ਐਂ ਭੱਜ ਨੱਠ ਕਰਕੇ ਕੰਮ ਕਰ ਲੂੰਗਾ, ਇਹ ਗੱਲ ਜਮਾ ਝੂਠ ਹੋਊਗੀ, ਕਿਉਂਕਿ ਇੱਕ ਸਿਸਟਮ ਬਣਾਉਣਾ ਪੈਣਾ।
ਸਿਸਟਮ ਬਣਾਉਣਾ।
ਮੈਂ ਸਿਸਟਮ, ਪਿੰਡ ਦੇ ਵਿੱਚ ਸਿਸਟਮ ਦੀ ਘਾਟ ਆ। ਇੱਕ ਸਿਸਟਮ ਬਣਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ ਵੀ ਜੇ ਉਹ ਸਿਸਟਮ ਬਣ ਗਿਆ ਤੇ ਉਹ ਸਿਸਟਮ ਦੇ ਵਿੱਚ ਅੱਡ-ਅੱਡ ਬੰਦੇ, ਹਰੇਕ ਦੀਆਂ ਜ਼ਿੰਮੇਵਾਰੀਆਂ ਜਦੋਂ ਆਪਾਂ ਉਹਨਾਂ ਨੂੰ ਦੇਤੀਆਂ, ਉਹਨਾਂ ਨੂੰ ਜ਼ਿੰਮੇਵਾਰੀਆਂ ਤੋਂ ਜਾਣੂ ਕਰਾਤਾ, ਤੇ ਉਹ ਆਪਦੇ ਆਪ ਹੀ ਚੱਲੀ ਜਾਣਾ ਕੰਮ।
ਬਿਲਕੁਲ।
ਤੇ ਉਹ ਸਿਸਟਮ ਬਣਾਉਣ ਦੇ ਵਾਸਤੇ ਸਾਨੂੰ ਵਧੀਆ ਦਿਮਾਗਾਂ ਦੀ, ਵਧੀਆ ਬੰਦਿਆਂ ਦੀ ਇੱਕ ਟੀਮ ਦੀ ਲੋੜ ਪਊਗੀ ਤੇ ਅਸੀਂ ਉਹ ਟੀਮ ਨੂੰ ਬਖੂਬੀ ਅਸੀਂ ਨਾਲ ਲੈ ਕੇ ਚੱਲਣਾ, ਜਿਹਦੇ ਵਿੱਚ ਅਸੀਂ ਸੋਚਿਆ ਹੋਇਆ ਬਈ ਹਰੇਕ ਵਾਰਡ ਦੇ ਜਿਵੇਂ ਮੰਨ ਕੇ ਚੱਲੋ ਮੈਂਬਰ ਸਰਪੰਚ ਬਣ ਗਏ, ਪੰਚਾਇਤ ਬਣ ਗਈ, ਉਦੋਂ ਬਾਅਦ ਚ ਵੀ ਅਸੀਂ ਇੱਕ ਇਹੋ ਜਿਹੀ ਪਿੰਡ ਦੀ ਕਮੇਟੀ ਬਣਾਉਣੀ ਆ ਜਿਹਦੀ ਸਾਨੂੰ ਹਮੇਸ਼ਾ ਘਾਟ ਲੱਗਦੀ ਆ ਬਈ ਹਰੇਕ ਵਾਰਡ ਦੇ ਵਿੱਚੋਂ ਪੰਜ ਪੰਜ ਸੱਤ ਸੱਤ ਜਿਹੜੇ ਸਿਆਣੇ ਬਜ਼ੁਰਗ ਜਾਂ ਸਿਆਣੇ ਸੂਝਵਾਨ ਨੌਜਵਾਨ, ਠੀਕ ਆ ਜੀ, ਹਰੇਕ ਵਾਰਡ ਦੇ ਵਿੱਚੋਂ ਇੱਕ ਮੈਂਬਰ ਦੇ ਨਾਲ ਪੰਜ ਪੰਜ ਸੱਤ ਸੱਤ ਬੰਦੇ ਅਸੀਂ ਹਰੇਕ ਵਾਰਡ ਦੇ ਵਿੱਚੋਂ ਲੈਣੇ ਆ।
ਸੂਝਵਾਨ
ਤੇ ਪਲੱਸ NRI ਵੀਰ ਬਹੁਤ ਚਿੰਤਤ ਆ ਪਿੰਡ ਦੀ ਡਿਵੈਲਪਮੈਂਟ ਨੂੰ ਲੈ ਕੇ, ਤੇ ਉਹਨਾਂ ਨੂੰ ਅਸੀਂ ਨਾਲ ਲੈ ਕੇ ਜਿੰਨੇ ਮੈਂਬਰੀ ਸਾਥੋਂ ਕਮੇਟੀ ਬਣੀ, ਵੱਧ ਤੋਂ ਵੱਧ ਵੀਰ ਜਿਹੜੇ ਜਿਹੜੇ ਵੀ ਪਿੰਡ ਦੀ ਤਰੱਕੀ ਚਾਹੁੰਦੇ ਆ, ਉਹਨਾਂ ਵੀਰਾਂ ਨੂੰ ਅਸੀਂ ਨਾਲ ਲੈ ਕੇ ਆਪਦੇ ਪਿੰਡ ਦੇ ਲਈ ਅਸੀਂ ਰਣਨੀਤੀਆਂ ਘੜਾਂਗੇ ਤੇ ਉਹਨਾਂ ਦੇ ਉੱਤੇ ਪਹਿਰਾ ਦੇਵਾਂਗੇ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ।
ਜੀ, ਬਹੁਤ ਸੋਹਣੇ ਵਿਚਾਰ ਰੱਖੇ ਦਰਸ਼ਪ੍ਰੀਤ ਜੀ। ਜਾਂਦੇ ਜਾਂਦੇ ਪਿੰਡ ਢੁੱਡੀਕੇ ਦੇ ਜਿਹੜੇ ਵਸਨੀਕ ਤੁਹਾਡੇ ਵੋਟਰ ਹੈ, ਉਹਨਾਂ ਲਈ ਕੀ ਅਪੀਲ ਕਰਨੀ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਬਸ ਜੀ, ਮੈਂ ਪਿੰਡ ਦੇ ਵੋਟਰਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਤੁਸੀਂ ਸਾਰਿਆਂ ਬਾਰੇ ਭਲੀ ਭਾਂਤ ਜਾਣੂ ਆ ਵੀ ਮੈਂ ਅੱਗੇ ਵੀ ਗੱਲ ਕਰਦਾ ਹੁੰਨਾ ਵੀ ਮੈਂ ਕਿਸੇ ਨੂੰ ਭੰਡਣਾ ਨਹੀਂਗਾ। ਬਈ ਜੇ ਮੰਨ ਕੇ ਚੱਲੋ ਬਈ ਮੈਂ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਨਾ ਤੇ ਜੇ ਮੈਂ ਭੰਡ ਕੇ ਜਾਂ ਕਿਸੇ ਦੇ ਕਰੈਕਟਰ ਦੇ ਉੱਤੇ ਚਿੱਕੜ ਉਛਾਲ ਕੇ ਜਾਂ ਕਿਸੇ ਬਾਰੇ ਗਲਤ ਬੋਲ ਕੇ, ਮਾੜਾ ਬੋਲ ਕੇ ਵੋਟਾਂ ਮੰਗੂੰਗਾ ਤਾਂ ਫਿਰ ਮੇਰੇ ਫਿੱਟੇ ਲਾਹਨਤ ਆ 8-9 ਸਾਲ ਕੰਮ ਕੀਤੇ ਦੇ। ਫਿਰ ਕੀ ਫਾਇਦਾ ਵੀ 8-9 ਸਾਲ ਕੰਮ ਕੀਤੇ ਦਾ ਜਾਂ ਸੇਵਾ ਕੀਤੇ ਦਾ।
ਜੀ।
ਤੇ ਇਸ ਕਰਕੇ ਮੈਂ ਕਿਸੇ ਨੂੰ ਨਹੀਂ ਭੰਡਣਾ। ਤੁਸੀਂ ਭਲੀ ਭਾਂਤ ਜਾਣੂ ਆ ਸਾਰੀਆਂ ਗੱਲਾਂ ਤੋਂ, ਇੱਕ ਇੱਕ ਬੰਦੇ ਬਾਰੇ ਤੁਸੀਂ ਭਲੀ ਭਾਂਤ ਜਾਣੂ ਆ ਵੀ ਕੌਣ ਕਿਵੇਂ ਆ, ਕੌਣ ਕਿਵੇਂ ਆ, ਠੀਕ ਆ ਜੀ। ਹਰੇਕ ਬੰਦੇ ਦੇ ਵਿੱਚ ਗਲਤੀਆਂ ਹੋਣਗੀਆਂ, ਮੇਰੇ 'ਚ ਵੀ ਲੱਖਾਂ ਹੀ ਔਗਣ ਹੋਣਗੇ, ਪਰ ਮੈਂ ਕੋਸ਼ਿਸ਼ ਕਰਦਾ ਰਹਿਣਾ ਵੀ ਮੈਂ ਆਪਦੇ ਔਗਣਾਂ ਤੋਂ, ਜੇ ਮੈਨੂੰ ਕੋਈ ਬੰਦਾ ਦੱਸਦਾ ਵਾ, ਮੈਂ ਉਹਨੂੰ ਵਿਚਾਰਦਾ ਰਹਿਣਾ ਵੀ ਉਹਨੂੰ ਕਿਵੇਂ ਨਾ ਕਿਵੇਂ ਦੂਰ ਕਰਾਂ।
ਸੁਧਾਰਾਂ।
ਕਿਉਂਕਿ ਕਿਹੜਾ ਬੰਦਾ ਵਾ ਇੱਥੇ ਜੀ, ਤੁਸੀਂ ਇੱਕ ਗੱਲ ਦੱਸੋ ਵੀ ਕਿਹੜਾ ਬੰਦਾ ਵਾ ਇੱਥੇ ਜਿਹੜਾ ਆਪਦੀ ਵਡਿਆਈ ਨਹੀਂ ਚਾਹੁੰਦਾ, ਕਿਹੜਾ ਬੰਦਾ ਵੀ ਮਾੜਾ ਵੱਜਣਾ ਚਾਹੁੰਦਾ?
ਕੋਈ ਨਹੀਂ।
ਹਰੇਕ ਬੰਦਾ ਚੰਗਾ ਵੱਜਣਾ ਚਾਹੁੰਦਾ, ਹਰੇਕ ਬੰਦਾ ਚਾਹੁੰਦਾ ਵੀ ਉਹਦੀ ਪਿੰਡ ਦੇ ਵਿੱਚ ਇੱਜ਼ਤ ਹੋਵੇ, ਹਰੇਕ ਬੰਦਾ ਚਾਹੁੰਦਾ ਵਾ।
ਜੀ, ਜੀ।
ਪਰ ਵਡਿਆਈ ਮਹਾਰਾਜ ਬਖਸ਼ਦਾ। ਤੇ ਅਸੀਂ ਹਮੇਸ਼ਾ ਹੀ, ਮੈਂ ਵਾਹਿਗੁਰੂ ਦਾ ਧੰਨਵਾਦ ਕਰਦਾ ਵੀ ਸੱਚੇ ਪਾਤਸ਼ਾਹ ਤੇਰਾ ਲੱਖ ਲੱਖ ਸ਼ੁਕਰ ਆ ਜਿਹੜਾ ਤੂੰ ਇੰਨੀ ਛੋਟੀ ਉਮਰ ਦੇ ਵਿੱਚ ਸਾਨੂੰ ਵਡਿਆਈ ਬਖਸ਼ ਰਿਹਾ ਵਾ ਤੇ ਸਾਨੂੰ ਲੋਕਾਂ ਦੇ ਮੂੰਹੋਂ ਚੰਗੇ ਕਹਾ ਰਿਹਾ ਵਾ, ਤੇ ਇਹ ਮਹਾਰਾਜ ਦੇ ਬਖਸ਼ਣ ਨਾਲ ਵਡਿਆਈ ਬਖਸ਼ਦੀ ਆ ਤੇ ਅਸੀਂ ਹਮੇਸ਼ਾ ਪਰਮਾਤਮਾ ਦਾ ਧੰਨਵਾਦ ਕਰਦਾ ਵਾਂ।
ਪਰਮਾਤਮਾ ਦੇ ਚਾਹੇ, ਜੀ, ਜੀ।
ਤੇ ਬਾਕੀ ਇੱਕ ਗੱਲ ਹੋਰ ਮੈਂ ਕਹਿਣਾ ਚਾਹੁੰਦਾ ਵੀ ਜਦੋਂ ਆਪਾਂ ਰਾਜਨੀਤੀ ਦੇ ਵਿੱਚ ਆ ਗਏ ਨਾ, ਬਈ ਮੈਂ ਕੋਈ ਨਸ਼ਾ ਨਹੀਂ ਕਰਦਾ, ਦਾਰੂ ਸ਼ਰਾਬ ਨੂੰ ਮੈਂ ਅੱਜ ਤੱਕ ਹੱਥ ਵੀ ਨਹੀਂ ਲਾਇਆ। ਤੇ ਪਰ ਜਿਵੇਂ ਹੁਣ ਆਹ ਦਿਨ ਚੱਲਦੇ ਆ, ਇਹ ਦਿਨਾਂ ਦੇ ਵਿੱਚ ਸਾਰੀਆਂ ਚੀਜ਼ਾਂ ਹੀ ਹੁੰਦੀਆਂ ਵਾ। ਤੇ ਉਹ ਕਿਤੇ ਨਾ ਕਿਤੇ ਜਦੋਂ ਆਪਣੇ ਸਪੋਰਟਰ ਕਹਿ ਦਿੰਦੇ ਆ ਯਾਰ ਬਈ ਆਪਾਂ ਨੂੰ ਐਂ ਦਾਰੂ ਚਲਾਉਣੀ ਵੀ ਪੈਣੀ ਆ, ਪਰ ਮੈਂ ਉਹ ਚੀਜ਼ ਦੇ ਜਮਾਂ ਹੀ ਹੱਕ 'ਚ ਨਹੀਂ ਆ ਬਾਈ, ਬਈ ਦਾਰੂ ਚਲਾਉਣ ਦੇ ਹੱਕ 'ਚ।
ਕਈ ਵਾਰ ਇਹ ਹੋ ਜਾਂਦਾ ਹੈ, ਮਤਲਬ ਇੱਕ ਦੂਜੇ ਨੂੰ ਦੇਖ ਕੇ ਕੋਈ ਵੋਟਰ ਨਾ ਨਾਰਾਜ਼ ਹੋ ਜੇ, ਕਿਉਂਕਿ ਉਸ ਵੇਲੇ ਆਪਣੇ ਵੋਟਰ ਨੂੰ ਸਾਂਭਣਾ ਜ਼ਰੂਰੀ ਹੁੰਦਾ।
ਮੈਂ ਉਹੀ ਗੱਲ ਕਰਦਾ ਜੀ, ਕਿਉਂਕਿ ਜੇ ਆਪਾਂ ਰਾਜਨੀਤੀ ਦੇ ਵਿੱਚ ਆ ਗਏ ਨਾ, ਰਾਜਨੀਤੀ ਦੇ ਵਿੱਚ ਆਪਾਂ ਨੂੰ ਹਰੇਕ ਪਹਿਲੂ ਤੋਂ ਆਪਾਂ ਨੂੰ ਚੱਲਣਾ ਪੈਣਾ। ਜੇ ਮੈਂ ਕੋਈ ਆਪਦੀ ਡੈਡਲਾਈਨ ਬਣਾ ਲਾਂ ਵੀ ਮੈਂ ਏਦੂੰ ਗਾਂਹ ਜਾਣਾ ਨਹੀਂ, ਆਹ ਰਾਜਨੀਤੀ ਨਹੀਂ ਕਰਨੀ, ਉੱਥੇ ਬਾਈ ਮੈਂ ਫੇਲ ਹੋ ਜਾਊਂ।
ਫੇਲ ਹੋ ਜਾਊ, ਬਿਲਕੁਲ ਸਹੀ ਗੱਲ।
ਉਹ ਚੀਜ਼ਾਂ ਮੈਨੂੰ ਨਾਲ ਚੱਲਦੀਆਂ ਵੀ ਆ, ਸਾਰਿਆਂ ਵੱਲੋਂ ਚੱਲ ਰਹੀਆਂ, ਪਰ ਉਹ ਕਿਤੇ ਨਾ ਕਿਤੇ ਮਜਬੂਰੀ ਆ। ਤੇ ਨਾਲ ਦੀ ਨਾਲ ਅੱਜ ਕੱਲ੍ਹ ਇੱਕ ਹੋਰ ਗੱਲ ਚੱਲ ਰਹੀ ਆ ਬਈ, ਕੋਈ ਕਹਿ ਰਿਹਾ ਕਿਸੇ ਪਾਸੇ ਬਈ ਭਾਈ ਆਹ ਡਿਨਰ ਚੱਲ ਰਿਹਾ, ਕੋਈ ਡਿਨਰ ਪਾਰਟੀਆਂ ਚੱਲ ਰਹੀਆਂ। ਮੈਂ ਪਿੰਡ ਦੇ ਲੋਕਾਂ ਨੂੰ ਇਹ ਗੱਲ ਕਰ ਰਿਹਾ ਬਈ ਜੇ ਬਈ ਆਹ 10 ਦਿਨ ਤਾਂ ਡਿਨਰ ਪਾਰਟੀਆਂ ਚੱਲਣਗੀਆਂ, ਉਦੂੰ ਬਾਅਦ ਚ 5 ਸਾਲ ਕੀ ਕੋਈ ਬੰਦਾ ਇਹ ਗਾਰੰਟੀ ਚੱਕਦਾ ਵੀ 5 ਸਾਲ ਉਵੇਂ ਹੀ ਡਿਨਰ ਪਾਰਟੀਆਂ ਚੱਲਣਗੀਆਂ? ਹੈਂ? ਤੇ ਆਪਾਂ ਆਹ 10 ਦਿਨਾਂ ਦੀ ਖਾਤਰ ਜਾਂ 15 ਦਿਨਾਂ ਦੀ ਖਾਤਰ ਜੇ ਆਪਾਂ ਕਹੀਏ ਵੀ ਅਸੀਂ ਡਿਨਰ ਪਾਰਟੀਆਂ ਕਰਕੇ ਵੋਟ ਪਾਉਣੀ ਆ ਜਾਂ ਦਾਰੂ ਸ਼ਰਾਬ ਕਰਕੇ ਵੋਟ ਪਾਉਣੀ ਆ, ਤੇ ਮੈਂ ਕਹਿੰਦਾ ਵੀ ਤੁਸੀਂ ਬਾਈ ਆਪਦੇ ਪਿੰਡ ਦਾ ਸੁਨਹਿਰੇ ਭਵਿੱਖ ਨੂੰ ਲੱਤ ਮਾਰ ਲਓਗੇ। ਜੇ ਮੈਂ ਵੀ ਇਹ ਗੱਲ ਕਹਿੰਦਾ ਵੀ ਮੈਂ ਭਾਈ ਤੁਹਾਨੂੰ ਖਵਾ ਕੇ ਜਾਂ ਤੁਹਾਨੂੰ ਪਿਆ ਕੇ ਵੋਟ ਮੰਗਦਾ, ਕਿਉਂਕਿ ਉਹ ਚੀਜ਼ ਚਲੋ ਵਰਕਰਾਂ ਨੂੰ ਖਵਾਉਣਾ ਪਿਆਉਣਾ ਤਾਂ ਹੈਗਾ ਹੀ ਆ ਵੀ ਕਰਨਾ ਪੈਂਦਾ, ਪਰ ਉਹ ਚੀਜ਼ ਨੂੰ ਟਾਰਗੇਟ ਲੈ ਕੇ ਨਹੀਂ ਚੱਲ ਰਿਹਾ ਜੀ। ਤੇ ਬਈ ਬਸ ਇਹੀ ਬੇਨਤੀ ਆ ਵੀ ਉਹ ਡਿਨਰ ਪਾਰਟੀਆਂ ਤਾਂ ਚੱਲਦੀਆਂ ਰਹਿਣੀਆਂ, ਆਹੀ 10-15 ਦਿਨ ਚੱਲਣੀਆਂ। ਉਦੂੰ ਬਾਅਦ ਚ 5 ਸਾਲ ਤੁਹਾਨੂੰ ਇੱਕ ਵਧੀਆ ਪੰਚਾਇਤ ਨੇ ਹੀ
ਕੰਮ ਦੇਣਾ, ਵਧੀਆ ਕੰਮ ਕਰਨਾ,
ਵਧੀਆ ਪੰਚਾਇਤ ਨੂੰ ਚੁਣ ਲਓਗੇ ਤਾਂ 5 ਸਾਲ ਸੁੱਖ ਦੇ ਲੰਘ ਜਾਣਗੇ। ਤੇ ਜੇ ਅੱਜ ਆਪਾਂ ਧੜੇਬਾਜ਼ੀਆਂ ਦੇ ਵਿੱਚ ਪੈ ਕੇ ਜਾਂ ਗਰੁੱਪਬਾਜ਼ੀਆਂ ਦੇ ਵਿੱਚ ਪੈ ਕੇ ਜਾਂ ਇਸ ਚੀਜ਼ ਨੂੰ ਲੈ ਕੇ ਵੀ ਭਾਈ ਫਲਾਨੇ ਨੇ ਤਾਂ ਮੈਨੂੰ ਕਿਹਾ ਨਹੀਂ ਗਾ, ਫਲਾਨਾ ਇਹਦੇ ਨਾਲ ਫਲਾਨਾ ਬੰਦਾ ਤੁਰਿਆ ਫਿਰਦਾ, ਇਹਦੇ ਨਾਲ ਧਿਉਂਕਾ ਬੰਦਾ ਤੁਰਿਆ ਫਿਰਦਾ, ਇਹ ਚੀਜ਼ਾਂ ਨੂੰ ਲੈ ਕੇ ਜੇ ਤੁਸੀਂ ਵੋਟ ਪਾਉਂਦੇ ਆ ਤੇ ਮੈਂ ਕਹਿੰਦਾ ਵੀ ਫੇਰ ਵੀ ਉਹ ਚੀਜ਼ ਦਾ ਕਿਤੇ ਨਾ ਕਿਤੇ
ਪਿੰਡ ਦੇ, ਬਿਲਕੁਲ, ਪਿੰਡ ਦਾ ਨੁਕਸਾਨ ਹੋ ਸਕਦਾ। ਬਹੁਤ ਸੋਹਣੇ ਵਿਚਾਰ ਤੁਸੀਂ ਰੱਖੇ ਹੈ। ਸੋ ਦਰਸ਼ਕੋ, ਉਮੀਦ ਕਰਦਾ ਹਾਂ ਤੁਹਾਨੂੰ ਅੱਜ ਦੇ ਜਿਹੜੀ ਵੀਡੀਓ ਪਸੰਦ ਆਈ ਹੋਵੇਗੀ। ਦਰਸ਼ਪ੍ਰੀਤ ਜੀ ਦੇ ਜਿਹੜੇ ਵਿਚਾਰ ਹੈ, ਉਹਨਾਂ ਨੇ ਆਪਣੇ ਸਾਹਮਣੇ ਰੱਖੇ ਹੈ। ਸਾਡਾ ਫਰਜ਼ ਬਣਦਾ ਹੈ ਬੀਇੰਗ ਏ ਪੱਤਰਕਾਰ, ਸਾਰੀਆਂ ਧਿਰਾਂ ਦਾ ਪੱਖ, ਉਹਨਾਂ ਦਾ ਵਿਜ਼ਨ ਕੀ ਹੈ, ਉਹ ਤੁਹਾਡੇ ਸਾਹਮਣੇ ਰੱਖਣਾ। ਅਗਲਾ ਫੈਸਲਾ ਜਿਹੜਾ ਵੋਟਰ ਨੇ ਕਰਨਾ ਹੈ ਕਿ ਉਹਨੇ ਆਪਣੇ ਜ਼ਮੀਰ ਦੀ ਆਵਾਜ਼ ਸੁਣ ਕੇ ਕਿਹੜੀ ਪੰਚਾਇਤ ਚੁਣਨੀ ਹੈ ਜਿਹਦੇ ਵਿੱਚ ਪਿੰਡ ਦਾ ਭਲਾ ਹੋਵੇ। ਤੇ ਢੁੱਡੀਕੇ ਪਿੰਡ ਦਾ ਰੁਤਬਾ ਇਹ ਇੰਨਾ ਕੁ ਜ਼ਰੂਰ ਸੋਚਣਾ ਕਿ ਕਿਉਂਕਿ ਇਸ ਪਿੰਡ ਦੇ ਨਾਲ ਸ਼ਹੀਦਾਂ ਦਾ ਨਾਮ ਜੁੜਿਆ ਹੋਇਆ, ਸ਼ਹੀਦਾਂ ਦਾ ਪਿੰਡ ਹੈ। ਇਸ ਪਿੰਡ ਦਾ ਰੁਤਬਾ ਜਿਹੜਾ ਉਹ ਦੇਸ਼ਾਂ ਵਿਦੇਸ਼ਾਂ ਤੱਕ ਜਾਣਿਆ ਜਾਂਦਾ ਹੈ। ਤੇ ਸੋ ਇਹ ਸੋਚ ਕੇ ਵੋਟ ਪਾਉਣੀ ਹੈ ਕਿ ਆਪਣੀ ਜ਼ਮੀਰ ਦੀ ਆਵਾਜ਼ ਸੁਣ ਕੇ ਕਿ ਪਿੰਡ ਦਾ ਵਿਕਾਸ ਹੈ ਜਿਹੜਾ ਉਹ ਉਹਦੇ ਰੁਤਬੇ ਦੇ ਨਾਲ ਮੈਚ ਹੋਵੇ, ਮੇਲ ਖਾਵੇ, ਉਹਦੇ ਹਾਣ ਦਾ ਹੋਵੇ। ਸੋ ਦਰਸ਼ਪ੍ਰੀਤ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਕੈਮਰਾ ਪਰਸਨ ਲੱਖੀ ਬਰਾੜ ਦੇ ਨਾਲ ਮੈਨੂੰ ਪ੍ਰਦੀਪ ਢਿੱਲੋਂ ਨੂੰ ਦੇਵੋ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ ਫਤਿਹ।